ਚੱਲ ਆਪਣੀ ਹੁਣ ਯਾਤਰਾ ਤਾਂ ਸਫਲ ਹੋ ਗਈ, ਸ਼ੁਕਰ ਹੈ। ਇਹ ਤਾਂ ਬਾਹਲੇ ਦਿਨਾਂ ਤੋਂ ਘਰ ਦੇਖਿਆ। ਹਾਂ। ਉਹ ਘਰੀਓ ਸਾਰੇ ਕਿ ਕਿਤੇ ਬਾਗੇ?
ਬਾਪੂ ਜੀ।
ਹਾਂ ਪੁੱਤ।
ਆ ਜਾਓ। ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਠੀਕ ਹੈ ਜੀ। ਲੱਗ ਗਿਆ ਸੀ ਉਹ ਤੇਰਾ?
ਲੈ ਬੈਠ। ਕਿੱਥੋਂ ਜੀ ਲੱਗਾ ਸੀ ਬਾਪੂ ਤੁਹਾਡੇ ਬਿਨਾਂ ਤਾਂ।
ਅੱਛਾ,
ਹੋਰ ਘਰ ਖਾਲੀ ਖਾਲੀ ਜਿਹਾ ਹੋਇਆ ਪਿਆ ਸੀਗਾ।
ਮੇਰਾ ਤਾਂ ਜੀ ਨਹੀਂ ਕਰਦਾ ਸੀ ਪੁੱਤ, ਇੰਨਾ ਸੋਹਣਾ ਉੱਥੇ ਸਫ਼ਰ ਹੋ ਰਿਹਾ ਸੀ, ਕਾਹਨੂੰ ਪੁੱਛਦੇ। ਜਦੋਂ ਗੁਰੂ ਘਰ ਦੇਖਦੇ ਨਾ, ਮੱਥਾ ਟੇਕਦੇ, ਬਸ ਸ਼ਾਂਤੀ ਆ ਜਾਂਦੀ ਸੀਗੀ।
ਅੱਛਾ ਬਾਪੂ, ਮੱਥਾ ਵਧੀਆ ਟਿਕ ਗਿਆ?
ਹਾਂ ਪੁੱਤ, ਬਹੁਤ ਵਧੀਆ ਰਹੇ, ਬਹੁਤ ਵਧੀਆ।
ਚਲੋ ਵਧੀਆ, ਮੱਥਾ ਵਧੀਆ ਟਿਕ ਗਿਆ।
ਹੋਰ ਤੇਰੀ ਮੰਮੀ ਵਰਗੇ ਕਿਵੇਂ ਨੇ?
ਅੰਦਰ ਹੀ ਨੇ, ਆ ਜਾਓ।
ਚੱਲ ਠੀਕ ਹੈ, ਸ਼ੁਕਰ ਹੈ।
ਠੀਕ ਨੇ। ਮੰਮੀ ਨੂੰ ਕੀ ਹੋਇਆ, ਤੁਹਾਨੂੰ ਪਤਾ ਤਾਂ ਮੰਮੀ ਦਾ ਬੋਲਣ ਦੀ ਆਦਤ ਹੈ, ਤੁਹਾਡੇ ਬਿਨਾਂ ਤਾਂ ਲੜਦੀ ਰਹਿੰਦੀ ਸੀ ਮੰਮੀ ਹੋਰ।
ਚੱਲ। ਅੱਛਾ, ਚੱਲ ਕੋਈ ਨਹੀਂ, ਹੁਣ ਸਾਰੇ ਲਾਂਭੇ ਲਾ ਦੇਂਗੇ। ਕਿਉਂ, ਕਿਵੇਂ ਭੂਸਰੀ ਬੈਠੀ ਐ?
ਕਿਉਂ ਪੁੱਛਰ ਨੂੰ ਮੈਂ ਕਹ ਦੇਣਾ ਪੁੱਛਰ ਗਈ।
ਚੱਲ ਠੀਕ ਹੈ, ਹੋਰ ਠੀਕ ਠਾਕ ਰਹੀ?
ਹਾਂ ਠੀਕ ਹੀ ਆ, ਮੈਂ ਤਾਂ ਆਪੇ ਹੀ ਠੀਕ ਆ, ਜਿਹੜੀ ਦੇ ਸਿਰ ਤੇ ਇੰਨੀਆਂ ਜ਼ਿੰਮੇਵਾਰੀਆਂ।
ਪਾਣੀ ਲੈ ਕੇ ਦਿਓ ਬਾਪੂ।
ਕੋਈ ਨਹੀਂ ਭਾਈ, ਪਾਣੀ ਵੀ ਲਿਆ ਦੇ। ਮੈਨੂੰ ਤਾਂ ਐਸੀ ਮਹਾ ਮਾੜਾ ਮੋਟਾ ਫਰਕ ਪੈ ਗਿਆ ਉਹ, ਪਰ ਆਕੜ ਤੇਰੀ ਹਜੇ ਗਈ ਨਹੀਂ ਕਿਸੇ ਪਾਸੇ।
ਆਕੜ ਕਿਉਂ ਜਾਵੇ, ਕਿਉਂ ਮੇਰਾ ਫਰਕ ਪਵੇ? ਜਿਹੜਾ ਘਰ ਦਾ ਸਿਆਪਾ ਉਹ ਤਾਂ ਮੈਂ ਕਰਨਾ, ਤੇ ਬਾਹਰ ਜਿੱਥੇ ਜਾ ਵੜਦੇ ਹੋ ਉੱਥੇ ਹੀ ਬਹਿ ਜਾਂਦੇ ਹੋ, ਨਾ ਮੁੰਡਾ ਕੋਈ ਗੱਲ ਤੇ ਆਵੇ ਨਾ ਤੂੰ ਆਵੇਂ। ਐ ਥੋੜੀ ਹੁੰਦਾ ਹੈਗਾ ਵੀ ਜਿੱਥੇ ਜਾ ਵੜੇ ਉੱਥੇ ਆਪਾਂ ਮੁੜ ਕੇ ਜੀ ਲਾ ਕੇ ਬਹਿ ਗਏ। ਕੋਈ ਘਰ ਵੀ ਹੁੰਦਾ ਹੈ, ਬੰਦੇ ਨੂੰ ਐ ਹੁੰਦਾ ਮੇਰੇ ਪਿੱਛੇ ਪਰਿਵਾਰ ਹੈਗਾ, ਮੇਰਾ ਘਰ-ਬਾਰ ਹੈ, ਮੈਂ ਜਾ ਕੇ ਪੜਤਾਲ ਕਰਾਂ।
ਨਾ ਤੂੰ ਹੁਣ ਕਿੱਥੇ ਤਾਂ ਚਾਹ ਪਾਣੀ ਪੁੱਛਣਾ ਸੀ, ਕਿੱਥੇ ਤੂੰ ਐ ਪੁੱਛਣਾ ਸੀ ਵੀ ਤੇਰਾ ਸਾ ਯਾਤਰਾ ਕਿਵੇਂ ਰਹੀ। ਸਭ ਕਾ ਉਹ ਪੁੱਛਣ ਦੀ ਬਜਾਏ ਲੜਨ ਬਹਿ ਗਈ। ਉਹ ਘਰ ਨੂੰ ਕੀ ਹੋਇਆ ਜਦੋਂ ਸਾਰਾ ਟੱਬਰ ਤਾਂ ਤੁਸੀਂ ਘਰੇ ਹੈਗੇ ਹੋ, ਮਾੜਾ ਮੋਟਾ ਸਾਂਭ ਲਿਆ, ਫੇਰ ਕਿੱਡੀ ਕੀ ਗੱਲ ਹੈ।
ਹਾਂ, ਮਾੜਾ ਮੋਟਾ ਸਾਂਭ ਲਿਆ, ਜ਼ਿੰਮੇਵਾਰੀ ਸਾਰੀ ਮੈਂ ਸਾਂਭਦੀ ਹੈਗੀ। ਤੁਸੀਂ ਤਾਂ ਇੱਕ ਆਏ ਐ ਲਾ ਕੇ ਬਹਾਨਾ, ਇੱਕ ਉਧਰ ਨੂੰ ਟੱਪ ਗਿਆ, ਇੱਕ ਉਧਰ ਨੂੰ ਟੱਪ ਗਿਆ, ਹੋਰ ਤਾਂ ਤੁਹਾਨੂੰ ਕੰਮ ਨਹੀਂ ਕੋਈ। ਤੁਸੀਂ ਐਂ ਵੀ ਸੋਚਿਆ ਕਰੋ ਵੀ ਘਰੇ ਮਟਿਆਰ ਆਪਣੇ ਕੁੜੀ ਐ, ਮਾਵਾਂ ਧੀਆਂ ਅਸੀਂ ਤੁਰੀਆਂ ਫਿਰਦੀਆਂ ਐਵੇਂ ਕੌਲਿਆਂ ਵਾਂਗੂ, ਨਾਲੇ ਸਾਡਾ ਕੀਤਾ ਕਿਸੇ ਦੇ ਯਾਦ ਨਹੀਂ।
ਹਾਂ ਨਾ ਚੱਲ ਕੋਈ ਨਹੀਂ, ਮੁੰਡਾ ਕਿੱਥੇ ਹੈ?
ਮੁੰਡਾ ਕੱਲ ਦੀ ਉਹ ਲੈ ਕੇ ਬੈਠੀ ਆ ਉੱਥੇ ਸੌਰੀ।
ਅੱਛਾ, ਚੱਲ ਕੋਈ ਨਹੀਂ, ਫਿਰ ਸੌਰੀ ਬਾਕਾ, ਫੇਰ ਕਿੱਡੀ ਕੀ ਗੱਲ ਹੈ।
ਹਾਂ, ਸੌਰੀ ਵਗ ਗਿਆ, ਮੈਨੂੰ ਆਥਣ ਦਾ ਕਹਿ ਕੇ ਗਿਆ ਸੀ ਤੇ ਮੁੜਿਆ ਨਾ ਆਥਣ ਨੂੰ। ਅੱਜ ਵੀ ਦੂਜਾ ਦਿਨ ਹੋ ਗਿਆ, ਦੂਜੇ ਦਿਨ ਦਾ ਵੀ ਦੋ ਵੱਜਣ ਵਾਲੇ ਹੋਏ ਪਏ ਆ। ਕੋਈ ਘਰੇ ਵੀ ਬੰਦੇ ਦੀ ਨਿਸ਼ਾ ਹੁੰਦੀ ਐ ਵੀ ਮੇਰਾ ਪਿਓ ਨਹੀਂ ਇੱਥੇ, ਮੈਂ ਤਾਂ ਘਰੇ ਵਗ ਜਾ। ਨਾ ਉਹ ਦੱਸਦਾ ਨਾ ਤੂੰ ਦੱਸਦਾ, ਜਿੱਧਰ ਨੂੰ ਜੀ ਕਰਦਾ ਚੱਕ ਕੇ ਝੋਲਾ ਉੱਡ ਜਾਂਦੇ ਹੋ।
ਫਿਰ ਐ ਤਾਂ ਫਿਰ ਲੈ ਮੈਂ ਲਾਂਭੇ ਦੇਣ ਲੱਗ ਜਾਂਦਾ। ਲੈ ਵੀ ਆਪਣਾ ਮੁੰਡਾ ਕਿਤੇ ਆਥਣੇ ਨਾ ਆਵੇ, ਬਹੂ ਉਹਦੀ ਫੋਨ ਕਰਦੀ ਐ, ਮਿੰਟ ਮਿੰਟ ਤੇ ਫੋਨ ਕਰਦੀ ਐ। ਮੈਨੂੰ ਕਿੰਨੇ ਦਿਨ ਹੋ ਗਏ ਇਹਨੂੰ, ਤੈਂ ਕਦੇ ਫੋਨ ਕੀਤਾ ਵੀ ਕਿ ਕਿੱਥੇ ਐ ਕਿੱਥੇ ਨਹੀਂ?
ਹਾਂ, ਤੇ ਮੈਂ ਆ ਜਿਹੜੇ ਘਰ ਦੇ ਕੰਜਰਖਾਨੇ ਆ, ਮੈਂ ਇਹਨਾਂ 'ਚ ਵਿਹਲੀ ਹੋਵਾਂ ਤਾਂ ਕਰਾਂ ਫੋਨ।
ਹੋ
ਤੈਨੂੰ ਪਤਾ ਮੇਰੇ ਕਿੰਨੇ ਅਲਝਾ ਹੈਗੇ, ਉਹ ਵੀ ਤੂੰ ਕਰ ਲਾ, ਆ ਵੀ ਤੂੰ ਕਰ ਲਾ, ਕੱਲੀ ਮੇਰੇ ਹੀ ਢਿੱਡ ਲੱਗਿਆ ਘਰ ਵਾਸਤੇ ਵੀ ਘਰ ਦਾ ਸਾਂਭਣ ਨੂੰ ਸਾਰੇ ਬਸ ਮੌਜ ਤੇ ਆ ਤੁਸੀਂ ਤਾਂ।
ਆਹੋ, ਉਹ ਕੋਈ ਨਹੀਂ, ਫਿਰ ਤੇਰੀ ਜ਼ਿੰਮੇਵਾਰੀ ਵੀ ਬਣਦੀ ਐ, ਤੂੰ ਫੇਰ ਵੀ ਇਸ ਘਰ ਦੀ ਵੱਡੀ ਆ।
ਜ਼ਿੰਮੇਵਾਰੀ ਐ ਨਹੀਂ ਹੁੰਦੀ ਨਾ, ਜਿੰਨੀਆਂ ਜ਼ਿੰਮੇਵਾਰੀਆਂ ਤੁਸੀਂ ਸਿੱਟ ਸੁੱਟੀਆਂ ਬੰਦਿਆਂ ਦੇ ਜਿਉਂਦੇ ਜਾਗਦੇ ਨਹੀਂ ਜ਼ਿੰਮੇਵਾਰੀਆਂ ਇੰਨੀਆਂ ਬੁੜੀਆਂ ਨੂੰ ਪੈਂਦੀਆਂ ਹੁੰਦੀਆਂ ਜਿੰਨੀਆਂ ਬਾਹਰ ਅੰਦਰ ਦੀਆਂ ਤਾਂ ਕਿ ਜਿੱਥੇ ਜਾਣਾ ਉੱਥੇ ਤਾਂ ਬਸ ਅਸੀਂ ਤੁਰੇ ਜਾਣਾ, ਤੇ ਘਰੇ ਤੂੰ ਕਰੀ ਚੱਲ ਗੋਹਾ ਕੂੜਾ ਇਹਨਾਂ ਦਾ।
ਉਹ ਚੱਲ ਕੋਈ ਨਹੀਂ, ਤੈਂ ਤਾਂ ਨਾ ਮੈਂ ਤਾਂ ਐ ਕਹਿੰਦਾ ਵੀ ਜੇ ਹਾਂ ਮੈਨੂੰ ਪਤਾ ਹੁੰਦਾ ਵੀ ਮੇਰੇ ਤਾਂ ਆਉਣ ਸਾਰੀ ਲੜਨ ਬਹਿ ਜਾਏਗੀ, ਮੈਂ ਤਾਂ ਹਜੇ ਦੋ ਚਾਰ ਦਿਨ ਉੱਥੇ ਹੋਰ ਆਨੰਦ ਮਾਣਦਾ। ਜਿੱਥੇ ਗੁਰੂ ਘਰ ਜਾਂਦੇ ਸੀ ਸ਼ੁਕਰ ਨਾਲ ਰੋਟੀ ਪ੍ਰਸਾਦਾ ਛਕਦੇ ਸੀ, ਨਾਲੇ ਵਧੀਆ ਰਹਿੰਦੇ ਸੀ, ਰੱਬ ਰੱਬ ਕਰਦੇ ਸੀ, ਵਾਹਿਗੁਰੂ ਦਾ ਨਾਮ ਲੈਂਦੇ ਸੀ। ਆ ਘਰੇ ਆ ਕੇ ਉਹੀ ਕਜੀਆ ਕਲੇਸ਼ ਮੂਹਰੇ ਕਰਕੇ ਬਹਿ ਗਈ।
ਰਹੀ ਗੁਰੂ ਘਰ ਚ ਪੈਣਾ ਸੀ, ਵਧੀਆ ਸੀ ਉੱਥੇ ਬੈਠ ਕੇ ਨਾਲੇ ਰੱਬ ਰੱਬ ਕਰਨਾ ਸੀ, ਨਾਲੇ ਲੋਕਾਂ ਦੀ ਸੇਵਾ ਕਰਨੀ ਸੀ, ਬਾਹਲਾ ਵਧੀਆ ਸੀ।
ਕੋਈ ਐ ਕਿਵੇਂ ਰਹਿ ਪੈਂਦੇ, ਫੇਰ ਵੀ ਘਰ ਦੇ ਰਜੇਵੇਂ ਵੀ ਯਾਦ ਆਉਂਦੇ ਨੇ, ਨਾਲੇ ਮੇਰੇ ਪੁੱਤ ਦੀ ਵੀ ਯਾਦ ਆਉਂਦੀ ਹੈ, ਮੇਰੀ ਧੀ ਦੀ ਵੀ ਯਾਦ ਆਉਂਦੀ ਹੈ।
ਆਉਂਦੀ ਹੈ ਧੀ ਦੀ, ਜੇ ਧੀ ਦੀ ਜ਼ਿਆਦਾ ਹੋਵੇ ਪੰਜ ਦਿਨਾਂ ਦਾ ਕਹਿ ਕੇ ਬੰਦੇ ਦਸ ਦਸ ਦਿਨ ਨਹੀਂ ਲਾਉਂਦੇ ਹੁੰਦੇ।
ਆਹੋ
ਬਾਪੂ ਜੀ, ਤੁਸੀਂ ਤਾਂ ਮੇਰੇ ਲਾਂਭੇ ਤਾਰਨੇ ਸੀ, ਬੇਬੇ ਤਾਂ ਤੁਹਾਡੇ ਨਾਲ ਹੀ ਲੜ ਪਈ।
ਹਾਂ ਪੁੱਤ। ਉਹ ਹੋਰ ਕੀ ਕਰਾਂ ਪੁੱਤ, ਮੈਨੂੰ ਤਾਂ ਐ ਸੀ ਮਹਾ ਮਾੜਾ ਮੋਟਾ ਇਹਦਾ ਸੁਧਾਰ ਹੋ ਗਿਆ ਹੋਊ, ਪਰ ਇਹ ਤਾਂ ਉਹੀ ਜਿਹੀ ਉਹੀ ਕੋ ਜਿਵੇਂ ਕਹਿੰਦੇ ਹੁੰਦੇ ਆ, ਰੱਸੀ ਮੱਚ ਗਈ ਪਰ ਵੱਟ ਨਹੀਂ ਗਿਆ ਇਹਦਾ।
ਸਹੀ ਗੱਲ ਹੈ ਬਾਪੂ ਜੀ, ਤੁਹਾਡੇ ਨਾਲ ਲੜ- ਲੜਦੀ ਨੀ ਸੀ, ਤੁਸੀਂ ਹੈ ਨਹੀਂ ਸੀ ਤੇ ਮੈਂ ਮਿਲ ਗਈ, ਮੇਰੇ ਮੇਰੇ ਜਲੂਸ ਕੱਢੀ ਰੱਖਦੀ ਸੀਗੀ।
ਆਹ। ਹਾਂ। ਅੱਛਾ, ਤੇਰੇ ਨਾਲ ਲੜਦੀ ਰਹੀ ਹੈ ਪੁੱਤ? ਨਾ ਤੈਨੂੰ ਸੰਗ ਨਹੀਂ ਆਉਂਦੀ, ਤੂੰ ਇਹ ਕੁੜੀ ਨਾਲ ਕਾਹਤੋਂ ਲੜਦੀ ਰਹੀ ਹੈ?
ਹੋਰ ਬਾਪੂ ਜੀ।
ਇਹਨੂੰ ਜੇ ਵਿਆਹ ਕੇ ਤੋਰਤਾ ਫੇਰ ਕੀ ਕਰੇਂਗੀ?
ਬਸ ਹੁਣ ਤੇਰੀ ਕਸਰ ਰਹਿੰਦੀ ਸੀ ਹਾਂ ਸ਼ਾਬਾਸ਼ ਦੇਣ ਦੀ ਮੈਨੂੰ, ਤੂੰ ਵੀ ਦੇ ਦੇ ਸ਼ਾਬਾਸ਼। ਮੈਂ ਤਾਂ ਤੇਰੀ ਮਾਰੀ ਕੀ ਕੀ ਪਾਪੜ ਵੇਲਦੀ ਤੁਰੀ ਫਿਰਦੀ ਐ ਵੀ ਆ ਵੀ ਮੇਰੀ ਧੀ ਨੂੰ ਵਿਆਹ ਵੇਲੇ ਦੇਊਂਗੀ, ਆ ਵੀ ਚੀਜ਼ ਮੇਰੀ ਧੀ ਦਾ ਐ ਕਰ ਦਿਆਂ।
ਓਹੋ ਮੰਮੀ, ਫਿਰ ਲੜਦਾ ਕੌਣ ਹੁੰਦਾ? ਗੱਲ ਗੱਲ ਤੇ ਲੜਦੀ ਰਹਿੰਦੀ ਮੇਰੇ ਨਾਲ।
ਚਾ ਚਾਹ ਦੀ ਘੁੱਟ ਬਣਾ ਕੇ ਮੱਥਾ ਡੰਮ ਦੇ।
ਦੇਖ ਲੈ ਕਿਉਂ ਮੱਥਾ ਡੰਮ ਦੇ, ਆਪ ਤਾਂ ਕੀ ਕਰਨੀ ਸੀ, ਸਭ ਕਾ ਕੁੜੀ ਨੂੰ ਕਹਿੰਦੀ ਆ ਵੀ ਤੂੰ ਚਾਹ ਕਰ ਦੇ।
ਹਾਂ
ਬਾਪੂ ਜੀ ਆਈ ਹੈ।
ਮੈਂ ਤਾਂ ਮੈਂ ਤਾਂ ਚਾਰ ਵਜੇ ਦੀ ਉੱਠੀ ਆ, ਚਾਰ ਵਜੇ ਦੀ ਫਿਰਦੀ ਆ ਹਿੜ ਹਿੜ ਕਰਦੀ, ਹੁਣ ਬੈਠੀ ਆ ਦੋ ਘੰਟੇ ਮੰਜੇ ਤੇ, ਜੇ ਬੈਠਾ ਜਾਊਗਾ ਤਾਂ।
ਚੱਲ ਕੋਈ ਨਹੀਂ ਪੁੱਤ, ਤੂੰ ਹਜੇ ਜੇ- ਜੇ ਕੰਮ ਧੰਦਾ ਕਰਕੇ ਹਟੀ ਆਂ, ਮੈਂ ਤਾਂ ਚਾਹ ਠਹਿਰ ਕੇ ਪੀ ਲੂੰ।
ਨਹੀਂ ਨਹੀਂ ਬਾਪੂ ਜੀ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ।
ਚੰਗਾ।
ਆ ਗਈ ਇੱਥੇ ਪ੍ਰਧਾਨ ਕੀ ਕਰਨੇ ਇਹ ਵੀ।
ਜੇ ਮੁੰਡਾ ਸਹੁਰੀ ਵਗ ਗਿਆ ਵੀ ਦੱਸ ਕੀ ਲੋੜਾ ਆ ਗਿਆ, ਵੀ ਸਹੁਰੇ ਵੀ ਜਾਣਾ ਹੀ ਆ ਵਿਚਾਰੇ ਨੇ, ਨਾਲੇ ਉਹਦੀ ਮਾਂ ਦਾ ਪਤਾ ਲੈਣ ਗਏ ਨੇ। ਹਾਂ ਜੀ, ਲੈ ਹੱਦ ਹੋ ਗਈ, ਯਾਦ ਕੀਤੇ ਉਹਦੀ ਆ ਗਏ ਪੁੱਤਰਾ।
ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡੈਡੀ।
ਜਿਉਂਦੇ ਰਹੋ ਭਾਈ, ਜਿਉਂਦੇ ਰਹੋ, ਸ਼ਾਬਾਸ਼।
ਹੋਰ ਠੀਕ ਹੋ ਤੁਸੀਂ?
ਹਾਂ ਮੈਂ ਤਾਂ ਠੀਕ ਹੈ ਭਾਈ, ਬਸ ਮੈਂ ਹੁਣ ਅੱਧਾ ਘੰਟਾ ਹੀ ਹੋਇਆ ਭਾਈ ਆਏ ਨੂੰ।
ਕਦੋਂ ਆਏ ਸੀ ਤੁਸੀਂ ਡੈਡੀ?
ਅੱਛਾ।
ਅੱਛਾ, ਹੋਰ ਯਾਤਰਾ ਕਿਵੇਂ ਰਹੀ ਤੁਹਾਡੀ?
ਹਾਂ ਤੇ ਬੈਠੋ ਪੁੱਤ। ਬਾਹਲਾ ਵਧੀਆ ਰਹੀ ਯਾਤਰਾ ਤਾਂ, ਬਹੁਤ ਵਧੀਆ ਰਹੀ ਭਾਈ।
ਅੱਛਾ।
ਹਾਂ।
ਐਂ ਦੱਸ ਤੇਰੀ ਮੰਮੀ ਠੀਕ ਹੈ ਹੁਣ?
ਹਾਂਜੀ ਹਾਂਜੀ, ਹੁਣ ਤਾਂ ਠੀਕ ਨੇ, ਅੱਗੇ ਨਾਲੋਂ ਫਰਕ ਆ।
ਚੱਲ ਚੰਗਾ, ਲਾਏ ਦੋ ਚਾਰ ਦਿਨ ਹੁਣ ਤੁਸੀਂ?
ਆ ਕੱਲ ਗਏ ਸੀਗੇ, ਆਉਣਾ ਤਾਂ ਹੱਥ ਨਹੀਂ ਸੀ ਬਾਪੂ ਮੁੜ ਕੇ।
ਹੈਂ।
ਠੀਕ ਹੈ, ਤੇ ਉਹ ਬਸ ਤੈਨੂੰ ਪਤਾ ਇਹਦਾ ਭਾਈ ਕਹਿਣ ਲੱਗਿਆ, ਕਹਿੰਦਾ ਮਾੜਾ ਮੋਟਾ ਕੰਮ ਜਿਹਾ ਕਰ ਲਈ, ਤੁਸੀਂ ਮੇਰੇ ਨਾਲ ਚੱਲਿਓ।
ਅੱਛਾ ਅੱਛਾ। ਹੂੰ।
ਫਿਰ ਜਵਾਬ ਨਹੀਂ ਦਿੱਤਾ ਜਾਂਦਾ, ਰਿਸ਼ਤੇਦਾਰੀ ਇਹ ਜਿਹੀ ਹੈ ਕਿ ਨਹੀਂ।
ਤੇ ਹੋਰ ਹੁਣ ਨਾਲੇ ਤੂੰ ਹੀ ਲੱਗ ਲਗਾ ਕੇ ਕੰਮ ਧੰਦਾ ਕਰਾਉਣਾ ਹੈ ਭਾਈ, ਹੋਰ ਕੌਣ ਕਰਾਊ?
ਡੈ ਡੈਡੀ ਜੀ ਨੇ ਕੰਮ ਸ਼ੁਰੂ ਕਰਨਾ ਆਪਦਾ,
ਹਾਂ ਹਾਂ।
ਅੱਛਾ।
ਵੀ ਹੁਣ ਨੌਕਰੀ ਤੁਹਾਨੂੰ ਪਤਾ ਅੱਜ ਕੱਲ੍ਹ ਮਿਲਦੀ ਨਹੀਂ ਹੈਗੀ ਹਨਾ, ਤੇ ਉਹ ਕਹਿੰਦਾ ਵੀ ਮੈਂ ਆਪਦਾ ਕੋਈ ਕੰਮ ਸ਼ੁਰੂ ਕਰਨਾ ਇੱਥੇ ਹੀ।
ਹਾਂ ਹਾਂ, ਨੌਕਰੀਆਂ ਕਿੱਥੇ। ਠੀਕ ਹੈ।
ਤੇ ਹੁਣ ਤਾਂ ਇਹਨਾਂ ਨੂੰ ਨਾਲ ਲੈ ਕੇ ਜਾਣਾ ਸੀਗਾ ਉਹਨੇ।
ਚੱਲ।
ਉਹ ਕਹਿੰਦਾ ਵੀ ਮੈਂ ਤੁਹਾਡੀ ਰਾਏ ਨਾਲ ਹੀ ਸਾਰਾ ਕੰਮ ਆ, ਤਾਂ ਕਰਕੇ ਫਿਰ ਬਸ ਉਹ ਇੱਕ ਤਾਂ ਨਿਆਣਾ ਗਾ, ਠੀਕ ਹੈ, ਉਹਨੂੰ ਆਇਆ ਵੀ ਕੋਈ ਗਲਤ ਗੱਲ ਨਾ ਹੋ ਜੇ ਹਨਾ, ਵੀ ਕਿਤੇ ਮੰਨ ਲਾ ਵੀ ਆਪਣੇ ਤੋਂ, ਤਾਂ ਕਰਕੇ ਕਹਿੰਦਾ ਵੀ ਕਿਤੇ ਕੰਮ ਗਲਤ ਹੋ ਗਿਆ, ਚਾਰ ਪੈਸੇ ਵੀ ਲਾ ਤੇ ਬਾਅਦ ਚ ਵੀ ਫਿਰ ਕਰਜ਼ੇ ਹੇਠ ਆ ਜਾਂਦਾ ਬੰਦਾ।
ਅੱਛਾ ਅੱਛਾ। ਹੋਰ। ਨਾ ਹਾਂ ਠੀਕ ਹੈ ਪੁੱਤ। ਨਾ ਨਾ ਠੀਕ ਹੈ, ਨਾਲੇ ਜਦੋਂ ਤੁਹਾਡੀ ਰਾਏ ਲੈਂਦਾ ਨਾ ਪੁੱਤ, ਉਹ ਵੀ ਤੇਰਾ ਭਰਾ ਹੀ ਹੈ ਸਮਝ ਲੈ, ਤੇ ਆਪਦੇ ਭਰਾ ਵਾਂਗੂ ਸਮਝ ਕੇ ਉਹਨੂੰ ਰਾਏ ਬਾਣੀ ਦਿਓ ਤੇ ਨਾਲੇ ਉਹਨੂੰ ਕੋਈ ਕੰਮ ਤੋਰ ਕੇ ਦਿਓ।
ਹਾਂ ਤੇ ਹੋਰ ਤੇ ਹੋਰ ਬਾਪੂ, ਮੈਂ ਤਾਂ ਜਿੰਨੀ ਮੈਨੂੰ ਨੌਲੇਜ ਸੀ ਆਪਾਂ ਸਾਰਾ ਕੁਝ ਦੱਸਤਾ ਉਹਨਾਂ ਨੂੰ, ਬਸ ਬਾਕੀ ਹੁਣ ਆਇਆ ਅੱਗੇ ਵਿਚਾਰੇ ਦੇ ਕਰਮ ਕਿ ਨਹੀਂ
ਹਾਂ ਠੀਕ ਹੈ। ਨਹੀਂ ਨਹੀਂ ਕੋਈ ਨਹੀਂ, ਜਦੋਂ ਤੁਸੀਂ ਬਰਾਬਰ ਖੜੇ ਹੋਏ ਪੁੱਤ, ਇੰਨੇ ਨਾਲ ਹੀ ਉਹਨੂੰ ਹੱਲਾਸ਼ੇਰੀ ਮਿਲ ਜੂਗੀ ਹੈ ਨਾ।
ਮਿਲ ਜੂਗੀ। ਤੂੰ ਦੱਸ ਬਾਪੂ, ਕਿਵੇਂ ਰਹੀ ਯਾਤਰਾ, ਠੀਕ ਹੈ?
ਮੈਂ ਕਹਿੰਦਾ ਕਾਹਨੂੰ ਪੁੱਛਦਾ, ਬਾਹਲੀ ਵਧੀਆ ਯਾਤਰਾ ਰਹੀ।
ਹਾਂ
ਮੈਂ ਤਾਂ ਆਏ ਬਸ ਮੈਨੂੰ ਰੋਕਿਆ ਨਾ ਕਰੋ, ਮੈਂ ਤਾਂ ਆਏ ਸਾਲ ਜਾਇਆ ਕਰੂੰ, ਹੁਣ ਤਾਂ ਮੈਂ ਛੇ ਮਹੀਨਿਆਂ ਤੋਂ ਹੀ ਜਾਇਆ ਕਰੂੰ।
ਵਗ ਜਾ ਕਰ, ਵਗ ਜਾ ਕਰ ਬਾਪੂ।
ਹੋਰ ਹੋਰ
ਵਧੀਆ, ਨਾਲੇ ਮੱਥਾ ਟੇਕ ਜਾਂਦਾ ਗੁਰੂ ਘਰ ਹਨਾ,
ਹੋਰ ਹੁਣ
ਹੋਰ ਪੁੱਤ,
ਨਾਲੇ ਮਨ ਜਿਹੇ ਨੂੰ ਸ਼ਾਂਤੀ ਮਿਲ ਜਾਂਦੀ ਆ, ਸਾਰੀਆਂ ਟੈਨਸ਼ਨਾਂ ਲੈ ਜਾਂਦੀਆਂ ਬੰਦੇ ਦੀਆਂ।
ਨਾਲੇ ਗੁਰੂ ਮਹਾਰਾਜ ਵੀ ਕਹਿੰਦੇ ਆ ਵੀ ਘਰ ਦਾ ਤਾਂ ਇੱਕ ਮੈਂਬਰ ਵੀ ਜੇ ਗੁਰੂ ਘਰ ਜਾਂਦਾ ਰਹੇ ਤਾਂ ਸਾਰਾ ਪਰਿਵਾਰ ਨੂੰ ਇਸ ਫਲ ਮਿਲਦਾ ਹੈ।
ਹਾਂਜੀ ਹਾਂਜੀ ਡੈਡੀ।
ਹਾਂ ਹਾਂ ਬਾਪੂ, ਇਹ ਤਾਂ ਗੱਲ ਹੈਗੀ ਆ, ਤੂੰ ਜਾ ਵੜਿਆ ਕਰ, ਛੇ ਛੇ ਮਹੀਨਿਆਂ ਬਾਅਦ ਵਗ ਜਾ ਕਰ।
ਹਾਂ ਚੰਗਾ ਪੁੱਤ, ਤੇ ਚੰਗਾ ਮਿਲੋ ਤੇਰੀ ਮਾਂ ਨੂੰ ਅੰਦਰ।
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ਼੍ਰੀ ਅਕਾਲ।
ਬਹਿ ਜਾਓ ਮੰਮੀ।
ਬੈਠੀ ਬਸ, ਆ ਗਏ?
ਹਾਂਜੀ ਮੰਮੀ, ਆ ਗਏ।
ਹਾਂ ਆ ਗਏ,
ਹਾਂ, ਠੀਕ ਸੀ ਸਾਰੇ?
ਹਾਂ ਹਾਂ, ਠੀਕ ਸੀ, ਵਧੀਆ।
ਵਧੀਆ ਸੀ ਸਾਰੇ।
ਆ ਜਾ, ਉਧਰ ਕੀ ਸੀ, ਕਹਿੰਦੀ ਸੀ ਕੱਲ ਦਾ ਗਿਆ ਮੁੰਡਾ।
ਹਾਂ
ਕੱਲ ਨਹੀਂ ਮੁੜ ਕੇ ਆਏ?
ਉਹ ਕੱਲ ਮਾਤਾ ਫਿਰ ਮੈਂ ਤੈਨੂੰ ਦੱਸਦਾ ਕੱਲ ਪਤਾ ਕੀ ਹੋਇਆ, ਆਉਣਾ ਤਾਂ ਹੱਥ ਨਹੀਂ ਸੀਗਾ, ਤਿਆਰ ਵੀ ਹੋ ਗਿਆ ਸੀ ਆਉਣ ਨੂੰ, ਤੇ ਗੱਲ ਕੀ ਹੈ ਵੀ ਜਦੋਂ ਉਹਦਾ ਭਾਈ ਆ ਗਿਆ ਕੋਲੇ, ਉਹ ਗੱਲਾਂ ਆਈਆਂ ਬਾਲੀਆਂ ਕਰਨ ਲੱਗ ਗਿਆ, ਕਹਿੰਦਾ ਕਿਵੇਂ ਆ ਬਈ, ਕਹਿੰਦਾ ਇੰਨੇ ਟਾਈਮ ਬਾਅਦ ਗੇੜਾ ਮਾਰਿਆ ਤੁਸੀਂ ਆਏ ਆ, ਇਹ ਆ ਉਹ ਆ, ਠੀਕ ਹੈ। ਫਿਰ ਐਂ ਗੱਲ ਤੋਰਦੇ ਤੋਰਦੇ ਉਹ ਕਹਿੰਦਾ ਵੀ ਬਈ ਮੈਂ ਕੰਮ ਸਟਾਰਟ ਕਰਨਾ ਇੱਕ, ਠੀਕ ਹੈ। ਮੈਂ ਕਿਹਾ ਚੱਲ ਕੰਮ ਕਿਹੋ ਜਿਹਾ ਕਰਨਾ, ਉਹ ਕਹਿੰਦਾ ਦੇਖਦੇ ਆ ਫਾਸਟ ਫੂਡ ਦਾ ਕੋਈ, ਜਿਵੇਂ ਆਪਣਾ ਬਰਗਰ ਪੀਜ਼ੇ ਜਿਹੇ ਨਹੀਂ ਹੁੰਦੇ, ਕਹਿੰਦਾ ਇਹ ਚੱਲਦੀ ਫਿਰਦੀ ਗੱਡੀ ਬਣਾਉਣੀ ਹੈਗੀ।
ਅੱਛਾ,
ਨਾ ਵਧੀਆ ਵਧੀਆ ਹੈ।
ਹਾਂ ਤੇ ਕਹਿੰਦਾ ਇਹ ਵਧੀਆ ਚੱਲਦਾ ਕੰਮ, ਕਹਿੰਦਾ ਮੈਨੂੰ ਮਾੜੀ ਮੋਟੀ ਨੌਲੇਜ ਵੀ ਹੈ, ਤੇ ਕਹਿੰਦਾ ਮਾੜਾ ਮੋਟਾ ਬਾਈ ਤੈਨੂੰ ਪਤਾ ਹੋਊ ਕੋਈ ਦੱਸ ਦੇ ਕੀ ਸਿਸਟਮ ਆ।
ਹਾਂ
ਤੇ ਉਹ ਬਸ ਰਾਇ ਲੈਣ ਲੱਗ ਗਿਆ, ਤੇ ਇੱਕ ਜਿਹੜੇ ਮੁੰਡੇ ਨਾਲ ਉਹਨੇ ਸਾਂਝਾ ਕੰਮ ਕਰਨਾ, ਉਹ ਕਹਿੰਦਾ ਬਾਈ ਮੈਂ ਤੈਨੂੰ ਮਿਲਾਉਂਗਾ, ਤੂੰ ਮਾੜਾ ਜਿਹਾ ਦੇਖੀ ਵੀ ਤੂੰ ਪਰਖ ਲੈਂਦਾ ਬੰਦੇ ਨੂੰ ਵੀ ਬੰਦਾ ਕਿਵੇਂ ਆ ਕੰਮ ਦਾ ਕਿ ਕਿਵੇਂ ਆ ਹਨਾ।
ਠੀਕ ਹੈ।
ਤੇ ਬਸ ਫਿਰ ਮੈਂ ਉਹਨਾਂ ਨਾਲ ਗੱਲਬਾਤ ਕਰਨਾ, ਇਹਨਾਂ ਨੂੰ ਹਨੇਰਾ ਹੋ ਗਿਆ, ਹਨੇਰੇ ਬਸ ਉਹਨੂੰ ਪਤਾ ਹੁਣ ਇਹਦੀ ਮੰਮੀ ਨੇ ਆਉਣ ਨਹੀਂ ਦਿੱਤਾ, ਕਹਿੰਦੀ ਵੀ ਐਂ ਕਰਕੇ ਵੀ ਨਹੀਂ।
ਨਾ ਵਧੀਆ, ਫਿਰ ਕਬੇਲ ਤਾਂ ਤੁਰਨਾ ਵੀ ਨਹੀਂ ਚਾਹੀਦਾ ਪੁੱਤ।
ਹਾਂ
ਹਾਂ ਆਹੋ, ਨਾਲੇ ਇੱਕੋ ਜਿਹੇ ਤੁਸੀਂ।
ਤਾਂ ਕਰਕੇ ਮੰਮੀ ਅਸੀਂ ਰਹਿ ਪਏ ਸੀ। ਮੈਂ ਤਾਂ ਇਹਨਾਂ ਨੂੰ ਕਿਹਾ ਸੀਗਾ ਵਗ ਚੱਲਦੇ ਆ, ਫਿਰ ਮੰਮੀ ਬਾਹਲਾ ਕਰਨ ਲੱਗ ਗਏ, ਕਹਿੰਦੇ ਰਹਿ ਪੋ ਰਹਿ ਪੋ, ਆਏ ਨੀ ਤੁਸੀਂ, ਤਾਂ ਕਰਕੇ ਅਸੀਂ ਰਹਿ ਪਏ। ਫਿਰ ਮੈਂ ਉਧਰ ਹੀ ਸਕੂਲ ਵਗ ਗਈ ਸੀ।
ਚੱਲ ਕੋਈ ਨੀ, ਫਿਰ ਡਰ ਵਾਲੀ ਕਿਹੜੀ ਗੱਲ ਹੈ, ਚਲੋ ਚਾਹ ਪਾਣੀ ਪੀਓ, ਰੋਟੀ ਟੁੱਕ ਖਾਓ।
ਹਾਂ ਚੱਲ
ਮੈਂ ਚਾਹ ਬਣਾਉਣੀ ਆ, ਜਾ ਨਾਲ ਤਾਂ ਚਾਹ ਪੀ।
ਪੀਂਦੇ ਆ ਬਸ, ਮੈਂ ਇੱਥੇ ਬਾਪੂ ਕੋਲੇ ਬੈਠਾ ਸੁਣਦਾ ਕਹਾਣੀਆਂ ਬਾਪੂ ਦੀਆਂ ਤੀਰਥ ਯਾਤਰਾ ਦੀਆਂ।
ਆ ਜਾ ਭਾਈ ਜਾ।
ਹੈਂ ਹੈ ਬਾਪੂ, ਕਿੰਨੇ ਕ ਜਾਣੇ ਗਏ ਸੀ ਫਿਰ ਤੁਸੀਂ?
ਹਾਂ ਪੁੱਤ, ਬਥੇਰੇ ਜਾਣੇ ਸੀ, ਬੱਸ ਭਰੀ ਹੋਈ ਸੀ ਦੇਖ ਲੈ।
ਹਾਂ ਅੱਛਾ,
ਹਾਂ ਸਾਰੇ ਵਧੀਆ ਰਹੇ ਇਸ ਤਾਂ, ਤੇ ਨਾਲੇ ਬਹੁਤ ਹੀ ਜੀ ਲੱਗਿਆ ਪੁੱਤ ਸਾਡਾ।
ਹਲੇ ਪੰਜ ਜਾਣੇ, ਪੰਜ ਦਿਨ ਕਹਿ ਕੇ ਗਿਆ ਸੀਗਾ ਵੀ ਪੰਜ ਕੁ ਦਿਨ ਹੀ ਲਾ ਕੇ ਆਵਾਂਗੇ, ਦਿਨ ਖਾਸ ਏ।
ਪੰਜ ਦਿਨ ਤਾਂ ਫਿਰ ਜਦੋਂ ਗਾਹਾਂ ਦੀ ਗਾਹਾਂ ਫਿਰ ਯਾਤਰਾ ਵੀ ਇੱਥੇ ਵੀ ਜਾ ਆਈਏ, ਗਾਹਾਂ ਹਜ਼ੂਰ ਸਾਹਿਬ ਵੀ ਜਾ ਆਈਏ, ਹੇਮਕੁੰਡ ਬਾਗੇ ਸਾਰੇ ਘੁੰਮ ਕੇ ਆਏ ਆ ਪੁੱਤ।
ਅੱਛਾ ਅੱਛਾ ਅੱਛਾ, ਚੱਲ ਵਧੀਆ ਫਿਰ ਤਾਂ, ਚੱਲ ਵਾਹਿਗੁਰੂ ਭਲੀ ਕਰੇ।
ਹਾਂ ਵਾਹਿਗੁਰੂ ਦੀ ਦਇਆ ਹੋ ਗਈ ਤੇ ਸਾਰੇ ਦਰਸ਼ਨ ਮੇਲਾ ਹੋਇਆ, ਵਧੀਆ ਖੁਸ਼ ਹੋ ਗਏ।
ਹੂੰ ਬੇਬੇ ਨਹੀਂ ਬੋਲੀ?
ਬੇਬੇ ਬਥੇਰਾ ਟੱਪਦੀ ਸੀ, ਕਹਿੰਦੀ ਇੰਨੇ ਦਿਨ ਲਾ ਆਇਆ।
ਹੈਂ
ਤੇ ਮੈਂ ਆਖਿਆ ਹੁਣ ਜਿਹੜੇ ਦਿਨ ਲੱਗਣੇ ਉਹ ਤਾਂ ਲੱਗਣੀ ਹੈ।
ਹੋਰ ਉਹ ਲੜੀ ਜਾਂਦੀ ਰਹਿੰਦੀ ਆ, ਪਤਾ ਨਹੀਂ ਕੀ ਹੋਇਆ ਇਹਦੇ ਸੁਭਾਅ ਨੂੰ ਹੁਣ।
ਹਾਂ ਉਹ ਬਸ ਇਹਦਾ ਸੁਭਾਅ ਹੀ ਹੈ ਪੁੱਤ, ਇਹਦਾ ਸੁਭਾਅ ਹੀ ਹੈ।
ਹਾਂ
ਚੱਲ ਤੁਸੀਂ ਵੀ ਗੁੱਸਾ ਨਾ ਕਰਿਆ ਕਰੋ। ਨਾਲੇ ਤੇਰੇ ਸਾਲੇ ਦੀ ਗੱਲ ਹੈ ਜਿਹੜੀ, ਤੂੰ ਸੱਚੀ ਉਹਦੀ ਮਦਦ ਕਰ ਪੁੱਤ ਜਿੰਨੀ ਹੋ ਸਕਦੀ ਹੈ ਨਾ।
ਹੋਰ ਬਾਪੂ ਚਾਹ ਲਿਆਵਾਂ?
ਹਾਂ ਬਸ ਲੈ ਆਈ ਕੋਈ ਨੀ।
ਉਹ ਮਨਿੰਦਰ ਚਾਹ ਫੜਾ ਦੀ, ਇੱਧਰ ਬਾਹਰ ਹੀ ਬਾਪੂ ਕੋਲੇ ਬੈਠਾ ਮੈਂ।
ਠੀਕ ਹੈ ਜੀ।
ਆ ਗਈ ਹੈ ਜਿਹੜੀ, ਦੇਖ ਕਿਵੇਂ ਸੁੱਤੀ ਪਈ ਹੈ, ਰਾਤ ਸੁੱਤੀ ਨਹੀਂ ਭਲਾਂ ਦੀ। ਮੈਂ ਠਾਉਣਾ।
ਕੀ ਆ ਵੀਰੇ?
ਕੀ ਹੋ ਗਿਆ? ਤਾਂ ਕਹੀ ਜਾਣਾ ਮੱਚੀ ਜਾਨੀ ਐਵੇਂ।
ਕੀ ਆ, ਦੋ ਮਿੰਟ ਸੌਣ ਵੀ ਨੀ ਦਿੰਦੇ, ਮਰ ਜਾਂਦਾ ਮੈਨੂੰ।
ਪਾਸੇ ਹੋ ਮਰ ਜਾ ਫਿਰ। ਮੈਂ ਤੈਨੂੰ ਕਦੋਂ ਕਿਹਾ ਤੂੰ ਜਿਉਂ ਮਰ ਜਾ, ਅੱਜ ਮਰ ਜਾ ਮੇਰੇ ਭਾਈ ਦਾ। ਕੀ ਹੋ ਗਿਆ ਐਵੇਂ ਮੱਚੀ ਪਈ ਹੈਗੀ ਹੈ?
ਨਾ ਮੈਨੂੰ ਐਂ ਦੱਸ, ਜਿੱਥੇ ਮੈਂ ਬੈਠੀ ਹੁੰਦਾ ਉੱਥੇ ਹੀ ਆਉਣਾ ਹੁੰਦਾ ਤੂੰ, ਉਧਰ ਕਮਰੇ 'ਚ ਬਹਿ ਜਾਂਦਾ ਕਮਰੇ ਦੇ।
ਫਿਰ ਕੀ ਹੋ ਗਿਆ ਜੇ ਮੈਂ ਆ ਕੇ ਦੋ ਮਿੰਟ ਤੇਰੇ ਨਾਲ ਮਜ਼ਾਕ ਕਰ ਲਿਆ? ਤੇਰੇ ਲਈ ਜਮੇ ਕਮਾਲ ਹੋਈ ਪਈ ਹੈ।
ਮੇਰੇ ਨਾਲ ਨਾ ਮਜ਼ਾਕ ਮਜ਼ੂਕ ਕਰਨਾ ਹੀ, ਮੈਂ ਮੂਡ 'ਚ ਮਜ਼ਾਕ ਦੇ।
ਕਿਉਂ, ਕੀ ਹੋ ਗਿਆ?
ਉਹ ਮੈਂ ਤਾਂ ਥੱਕ ਗਈ ਵੀਰੇ, ਮਸਾਂ ਨੀਂਦ ਆਈ ਸੀ, ਆ ਕੇ ਤੂੰ ਉਠਾਤਾ।
ਰਾਤ ਕੀ ਕਰਦੀ ਸੀ?
ਕੀ ਕਰਨਾ, ਸਾਰਾ ਦਿਨ ਤਾਂ ਕੰਮ ਕਰੀ ਜਾਂਦੀ ਆ।
ਕਰਦੀ ਮੈਂ ਕੰਮ, ਤੇਰੇ ਨਾਲ ਤਾਂ ਮਜ਼ਾਕ ਕਰ ਲਿਆ ਬਸ ਉਹੀ ਮਾੜਾ ਹੋ ਗਿਆ ਬਸ ਹੈ। ਮੈਂ ਤਾਂ ਉਹ ਬੁਲਾ ਲਿਆ ਬਸ ਤੈਨੂੰ ਯਾਰ।
ਨਾ ਆਏ ਮਜ਼ਾਕ ਨਾ ਨਾ ਮਜ਼ਾਕ ਆਏ ਹੁੰਦਾ ਹੁੰਦਾ, ਸੁੱਤੇ ਪਏ ਨੂੰ ਉੱਤੇ ਚਰਖਾ ਜਿਹਾ ਸੁੱਟਤਾ ਮੇਰੇ।
ਤੇ ਆਪ ਆਪ ਸੁੱਤੇ ਪਏ ਉੱਤੇ ਪਾਣੀ ਪਾ ਦਿੰਦੇ ਨੇ ਗਲਾਸ ਲਿਆ ਕੇ ਵੀ ਉੱਠ ਖੜ।
ਕੀ ਹੋਇਆ?
ਫੇਰ ਉਹ ਤਾਂ ਜਦੋਂ ਉੱਠਦਾ ਨਹੀਂ ਉਹ ਤਾਂ ਪਾਣੀ ਹੁੰਦੀ ਆ।
ਲੈ ਚਾਹ ਪੀ ਲੈ।
ਦੁਪਹਿਰੇ ਸੁੱਤੀ ਪਈ ਆ, ਮੈਂ ਠਾ ਲਿਆ ਆ ਕੇ ਤੇ ਮੱਚਣ ਲੱਗ ਗਈ।
ਤੇ ਫਿਰ ਸੌਣਾ ਵੀ ਹੈਗਾ ਹੀ ਐ।
ਬਹਿ ਜਾ ਮੰਮੀ।
ਅੰਦਰ ਜਾ ਕੇ ਪੈ ਜਾ, ਇੱਥੇ ਸੋਫੇ ਤੇ ਬਾਹਲੀ ਨੀਂਦ ਆਉਂਦੀ ਹੈ।
ਨਾ ਤੂੰ ਅੰਦਰ ਜਾ ਕੇ ਬਹਿ ਜਾਂਦਾ, ਇੱਥੇ ਤੈਨੂੰ ਬਾਹਰ ਬੈਠਣਾ ਹੁੰਦਾ।
ਮੈਂ ਤਾਂ ਉਹ ਆ ਗਿਆ, ਮੈਂ ਹੁਣ ਬੇਬੇ ਨੂੰ ਮਿਲਿਆ ਆਇਆ ਸੀਗਾ, ਬਾਪੂ ਨੂੰ ਮਿਲਿਆ ਸੀ, ਮੈਂ ਕਿਹਾ ਤੈਨੂੰ ਵੀ ਪੁੱਛ ਲਾਂ ਕੀ ਹਾਲ ਆ ਤੇਰਾ।
ਹਾਂ ਆਏ ਹਾਲ ਚਾਲ ਪੁੱਛ ਲਿਆ ਕੇ ਮੰਮੀ ਚਰਖਾ ਮਾਰੇ ਮੇਰੇ ਉੱਤੇ, ਲੈ ਸੁੱਤੇ ਪਈ ਦੇ।
ਇਹ ਤੈਨੂੰ ਮਿਲਣ ਆਇਆ ਸੀ ਨਾ ਇਹ।
ਹੂੰ
ਹੂੰ।
ਮੇਰੀ ਗੱਲ ਸੁਣਨ ਵਾਲੀ, ਤੂੰ ਇੰਨਾ ਬੇਫਿਕਰਾ ਨਾ ਹੋਇਆ ਕਰ ਜਾ ਕੇ।
ਹੂੰ ਕਿਵੇਂ?
ਕੱਲ ਤੂੰ ਮੈਨੂੰ ਐਂ ਕਹਿ ਕੇ ਸੀ ਮਾਂ ਮੈਂ ਅੱਠ ਨੂੰ ਘਰੇ ਆ ਜਾ, ਤੇ ਤੂੰ ਤੈਨੂੰ ਆਏ ਨਹੀਂ ਪਤਾ ਮੇਰੀ ਮਾਂ ਤੇ ਕੁੜੀ ਕੱਲੀਆਂ ਘਰੇ, ਤੇ ਉਧਰ ਮਾਲ ਪਸ਼ੂ ਦੀ ਨਿਗਾਹ ਰੱਖਾਂ ਕਿ ਮੈਂ ਤੇਰੀ ਕੋਠੀ ਦੀ ਨਿਗਾਹ ਰੱਖਾਂ? ਤੇ ਮੈਨੂੰ ਵੀ ਦੱਸ ਵੀ ਮੈਂ ਵੀ ਕੀ ਕਰਾਂ। ਜੇ ਮੈਂ ਦੋ ਦਿਨ ਕਹਿੰਦਾ ਤੇਰੇ ਨਾਨਕੇ ਜਾਣ ਦਾ, ਤਾਂ ਤੇਰੀ ਬਹੂ ਮੱਚਦੀ ਏ, ਫੇਰ ਆਖ ਦਿੰਦੀ ਏ ਤੂੰ ਇਹ ਪੇਕੀ ਜਾਂਦੀ ਏ ਮੁੜਦੀ ਨੀ।
ਮਾਂ
ਉੱਥੇ ਤਾਂ ਮੈਂ ਉਹਦਾ ਕਰਕੇ ਨਹੀਂ ਬੋਲੀ।
ਤੂੰ ਐਂ ਕਾਹਤੋਂ ਕਰਦੀ ਹੁੰਦੀ ਆ ਮਾਂ, ਫਿਰ ਕੀ ਹੋ ਗਿਆ ਹੈ? ਮੈਂ ਦੱਸ ਕੀ ਬਾਹਲੇ ਦਿਨ ਲਾਇਆ, ਇੱਕ ਦਿਨ ਤਾਂ ਲਾ ਕੇ ਆਇਆ ਹੈਗਾ। ਚੱਲ ਇੰਨੇ ਕੁ ਨਾਲ ਇਹਦਾ ਚਿੱਤ ਖੁਸ਼ ਹੋ ਗਿਆ, ਹੁਣ ਇੱਥੇ ਵਧੀਆ ਘਰੇ ਕੰਮ ਕਰੀ ਜਾਇਆ ਕਰੂਗੀ।
ਇਹਦਾ ਚਿੱਤ ਤਾਂ ਸਵੇਰੇ ਫੇਰ ਉਦਾਸ ਹੋ ਜੀ, ਫੇਰ ਲੈ ਜੀ, ਫੇਰ ਖੁਸ਼ ਕਰ ਲੈ।
ਫਿਰ ਹੁਣ ਮੈਨੂੰ ਕੀ ਪਤਾ ਸੀਗਾ, ਮੈਨੂੰ ਤਾਂ ਐ ਸੀਗਾ ਬਾਪੂ ਚਾਰ ਪੰਜ ਦਿਨਾਂ ਤੱਕ ਆ ਜਾਊਗਾ। ਬਾਪੂ ਇੰਨੇ ਦਿਨ ਲਾ ਆਇਆ, ਹੁਣ ਇਹਨੂੰ ਵੀ ਇੱਧਰ ਜ਼ਰੂਰੀ ਕੰਮ ਸੀ ਇੱਕ ਉੱਧਰ। ਤੈਨੂੰ ਮੈਂ ਦੱਸ ਜਾ, ਦੱਸ- ਮੇਰੀ ਗੱਲ ਤਾਂ ਸੁਣ ਲਾ।
ਓਹੋ ਵੀਰੇ। ਹੂੰ।
ਹੁਣ ਉਹਨੇ ਕੰਮ ਤੋਰਨਾ ਸੀ, ਉਹ ਕਹਿੰਦਾ ਵੀ ਮੈਂ ਪ੍ਰਾਹੁਣੇ ਨਾਲ ਸਲਾਹ ਕਰਕੇ ਫਿਰ ਤੋਰੂੰਗਾ, ਠੀਕ ਹੈ?
ਅੱਛਾ।
ਤੇ ਹੁਣ ਮੇਰੇ ਨਾਲ ਗੱਲਬਾਤ ਕੀਤੀ ਉੱਥੇ, ਮੈਨੂੰ ਐਂ ਕਹਿੰਦਾ ਵੀ ਬਈ ਮੈਂ ਸਲਾਹ ਨਹੀਂ ਕਰਦਾ ਤੇਰੇ ਨਾਲ। ਅਗਲਾ ਕਹਿੰਦਾ ਵੀ ਪਤਾ ਨਹੀਂ ਕਿਉਂ ਨਹੀਂ ਗੱਲ ਸੁਣੀ, ਠੀਕ ਹੈ? ਪਤਾ ਨਹੀਂ ਮੱਚਦੇ ਆ, ਪਤਾ ਨਹੀਂ ਕੀ ਸਿਸਟਮ ਆ। ਸੌ ਗੱਲਾਂ ਬਣ ਜਾਂਦੀਆਂ ਬਾਅਦ ਚ ਰਿਸ਼ਤੇਦਾਰੀ।
ਆਹੋ, ਸਲਾਹ ਮੰਤਰੀ ਦੀ ਸਲਾਹ ਲੈਣੀ ਸੀ ਇਹਦੀ ਹੁਣ।
ਚੱਲ ਹੁਣ ਦੇ ਆਂਦੀ ਸਲਾਹ।
ਹਾਂ।
ਆਹੋ ਦੇ ਆਂਦੀ ਸਲਾਹ। ਮੈਂ ਤਾਂ ਫਿਰ
ਤੇ ਫੋਨ ਫੋਨ ਤਾਂ ਕਰ ਲੈਂਦਾ, ਫੋਨ ਫੋਨ ਵੀ ਨੀ ਚੱਕੇ ਸਾਡੇ।
ਮੈਂ ਤੈਨੂੰ ਦੱਸੀ ਤਾਂ ਜਾਂਦਾ, ਮੈਂ ਤਾਂ ਹੱਥ ਨੇ ਆਉਂਦਾ ਸੀ, ਚਾਰਜ ਲੈ ਕੇ ਨਹੀਂ ਗਿਆ ਇੱਥੋਂ ਹੈ।
ਹੂੰ।
ਉਹਦੇ ਕੋਲੇ ਫੋਨ ਹੈਗਾ ਦੂਜਾ, ਮੇਰੇ ਕੋਲੇ ਆਈਫੋਨ ਸੀ, ਚਾਰਜ ਲੱਗਿਆ ਨਹੀਂਗਾ। ਕੋਈ ਆਂਢ ਗੁਆਂਢ ਦੇ ਵਿੱਚ ਕਿਸੇ ਕੋਲੇ ਹੈ ਨਹੀਂ ਸੀਗਾ, ਉਹ ਬੰਦ ਹੋ ਗਿਆ, ਫੋਨ ਕਿੱਥੋਂ ਕਰਦਾ?
ਦੇਖ ਲੈ, ਬਹਾਨੇ ਚਾਹੀਦੇ ਬਿੱਲੇ ਸੋਨੂੰ ਤਾਂ ਕੋਈ ਨਾ ਕੋਈ। ਘਰੇ ਤਾਂ ਤੁਸੀਂ ਨਾ ਜਦੋਂ ਬਾਹਰ ਟੱਪ ਕੇ ਫਿਰ ਤਾਂ ਤੁਹਾਨੂੰ ਆਏ ਹੋ ਜਾਂਦਾ ਬਸ ਹੈ ਹੀ ਨਹੀਂ ਸਾਡਾ ਘਰ ਬਾਰ, ਬੇਫਿਕਰੇ ਹੋ ਜਾਂਦੇ ਹੋ।
ਜੇ ਜੇ ਮਾਤਾ ਮੈਨੂੰ ਐ ਹੁੰਦਾ ਨਾ, ਤੈਨੂੰ ਪਤਾ ਮੈਂ ਚਾਰਜ ਦਾ ਵਸਾਹ ਨਹੀਂ ਕਰਦਾ ਹੁੰਦਾ, ਠੀਕ ਹੈ, ਚਾਰਜ ਨਾਲ ਹੀ ਲੈ ਕੇ ਆਉਣਾ, ਫਿਰ ਤਾਂ ਮੈਂ ਚਾਰਜ ਲੈ ਕੇ ਆਂਦਾ। ਮੈਂ ਤੈਨੂੰ ਕਹੀ ਐ, ਅਸੀਂ ਗਏ ਤਾਂ ਹੱਥ ਨੂੰ ਮੁੜਨ ਵਾਸਤੇ ਸੀਗੇ।
ਆਏਂ ਕਰ ਪੁੱਤ, ਇੱਕ ਚਾਰ ਦੇ ਉੱਤੇ ਸੌਰੀ ਧਰ ਦੇ, ਕਿਉਂ ਤੇਰਾ ਰੋਜ਼ ਦਾ ਗੇੜਾ ਹੈ।
ਐਵੇਂ ਬੋਲੀ ਜਾਂਦੀ ਆ ਮਾਂ ਤੂੰ, ਰੋਜ਼ ਦਾ ਗੇੜਾ ਕਿੱਥੋਂ, ਮਸਾਂ ਜਾ ਕੇ ਆਇਆਗਾ ਦੋ ਮਹੀਨਿਆਂ ਬਾਅਦ, ਫਿਰ ਕੀ ਹੋ ਗਿਆ ਜੇ ਇੱਕ ਦਿਨ ਲਾਇਆ ਤਾਂ।
ਲਾਇਆ ਇੱਕ ਦਿਨ ਤੇਰੇ ਭਾ ਦਾ ਇੱਕ ਦਿਨ ਹੈ। ਜੇ ਬਿੱਲੇ ਤੈਨੂੰ ਫਿਕਰ ਹੁੰਦਾ ਨਾ ਤੇ ਤੂੰ ਦੋ ਘੰਟਿਆਂ 'ਚ ਵੀ ਮੋੜ ਲਿਆਉਂਦਾ ਸੀ, ਆਹ ਨੇੜੇ ਦੀ ਬਾਟ ਸੀ।
ਉਹ ਚੰਗਾ ਮਾਂ, ਤੂੰ ਤਾਂ ਐਵੇਂ ਬੋਲੀ ਜਾਂਦੀ ਰਹਿਣੀ ਆ। ਆ ਕੁੜੀ ਐਂ ਤੇ ਸਾਂਭਦੀ ਮੇਰੀ, ਚੰਗਾ ਚਾਹ ਵੀ ਨਹੀਂ ਪੀਂਦੀ।
ਆਹ ਪਾਣੀ ਤਾਂ ਲੈ ਜਾ ਹੁਣ ਚੱਕ ਕੇ ਗਲਾਸ ਜਾ।
ਚਾਹ ਹੈ, ਪਾਣੀ ਕਿਉਂ
ਅੱਛਾ ਚਾਹ ਚਾਹ ਤਾਂ ਪੀ ਲੈ ਮੈਂ, ਚਾਹ ਤਾਂ ਪੀ ਲੈਂਦੇ ਵੀਰੇ ਨੂੰ।
ਨੀ ਪੀਤ ਆ ਗਿਆ, ਦੋ ਘੁੱਟਾਂ ਚਾਹ ਛੱਡ ਕੇ ਗਿਆ।
ਨਹੀਂ ਤੂੰ ਤੂੰ ਆਮ ਸਰ ਲੜਨ ਬਹਿ ਗਈ ਉਹਨਾਂ ਨਾਲ ਹੈ। ਕੋਈ ਜਿਹੜੀ ਗੱਲ ਕਰਨੀ ਉਹ ਤਾਂ ਗੱਲ ਕਰ ਲੈ।
ਕੀ ਗੱਲ ਆਣੀ ਹੈ ਤੂੰ ਇਹ ਜੀ?
ਮੈਂ ਤਾਂ ਇਹ ਕਹਿੰਦੀ ਹਾਂ, ਭਾਬੀ ਦਾ ਪੈਸੇ ਦੀ ਗੱਲ ਕਰ ਲੈ, ਮਾਮੇ ਨੂੰ ਨੀ ਪੈਸੇ ਦੇਣੇ।
ਹਾਂ, ਮੈਂ ਤਾਂ ਭੁੱਲ ਗਈ ਸੀ ਮਾਮੇ ਵਾਲੇ ਪੈਸਿਆਂ ਦਾ।
ਹਾਂ ਤੇ ਲੜਾਈ ਤੋਂ ਖੜਾ ਛੁੱਟੇ ਤਾਂ ਹੀ ਕਦੇ ਬਾਪੂ ਨਾਲ ਲੜ ਪਈ, ਕਦੇ ਵੀਰੇ ਨਾਲ, ਕਦੇ ਮੇਰੇ ਨਾਲ।
ਹੁਣ ਕੋਈ ਨਹੀਂ, ਉਹ ਵੀ ਗੱਲ ਕਰਾਂਗੇ, ਜੇ ਕੋਈ ਬੈਠਣਗੇ ਕੋਲੇ ਫੇਰ ਹੀ ਗੱਲ ਹੋਊਗੀ, ਐ ਕਿਵੇਂ ਗੱਲ ਹੋ ਜੂਗੀ?
ਹੁਣ ਬੈਠਾ ਤਾਂ ਸੀ ਵੀਰਾ, ਭਜਾ ਤਾਂ ਦਿੱਤਾ ਕੋਲੋਂ।
ਪੰਜਾਹ ਤਾਂ ਹੁਣ ਐ ਤਾਂ ਆਖਣਾ ਹੀ ਸੀਗਾ ਵੀ ਭਾਈ ਫਿਰ ਗਾਹਾਂ ਵਾਸਤੇ ਕਿਹੜਾ ਇਹਨਾਂ ਨੇ ਜਾਣਾ, ਨਹੀਂ ਤਾਂ ਮੁੜ ਕੇ ਅੱਜ ਇੱਕ ਰਾਤ ਲਾਇਆ, ਸਵੇਰੇ ਦੋ ਲਾਇਆ।
ਨਹੀਂ ਮੈਂ ਫੇਰ ਕੀ ਹੋ ਗਿਆ ਜੇ ਇੱਕ ਰਾਤ ਲਾਇਆ ਤਾਂ ਕੀ ਹੋ ਗਿਆ ਹੁਣ? ਉਹ ਤਾਂ ਲਾਇਆ ਹੈ ਅਗਲਾ, ਫੇਰ ਬੋਲ ਕੇ ਕੀ ਹੋ ਜੂ?
ਨਹੀਂ ਚੱਲ ਕੋਈ ਨਹੀਂ, ਮੈਂ ਤੇਰੇ ਪਿਓ ਨਾਲ ਗੱਲ ਕਰੂੰ ਪੈਸਿਆਂ ਦੀ।
ਹਾਂ, ਪਹਿਲਾਂ ਡੈਡੀ ਨਾਲ ਗੱਲ ਕਰ ਲੈ।
ਹਾਂ,
ਠੀਕ ਹੈ, ਡੈਡੀ ਕੀ ਕਹਿੰਦਾ ਦੇਖ ਲੈ।
ਇਹਨੂੰ ਛੱਡ ਪਰੇ, ਪਹਿਲਾਂ ਉਹਨੂੰ ਪੁੱਛਣ ਦੇ, ਉਦੋਂ ਬਾਅਦ ਇਹਨਾਂ ਨੂੰ ਪੁੱਛੂੰ।
ਚੰਗਾ।
ਹਾਂ, ਉਹ ਕੀ ਕਹਿਣਾ।
ਠੀਕ ਹੈ, ਦੇਖ ਲੈ ਜਿਵੇਂ ਤੇਰੀ ਮਰਜ਼ੀ ਹੈ।
ਜੇ ਚਾਹ ਪੀਣੀ ਹੈ ਤਾਂ ਆ ਜਾ ਉੱਥੇ।
ਆ ਕੋਈ ਨਾ, ਆ ਜਾਨੀ। ਇੰਨੀ ਸੋਹਣੀ ਨੀਂਦ ਆਈ ਸੀ, ਸਾਰੀ ਨੀਂਦ ਖਰਾਬ ਕਰਤੀ, ਬੋਲ ਬੋਲ ਕੇ ਸਿਰ ਹੀ ਦੁਖਣ ਲਾ ਲੈਂਦੇ ਨੇ।
ਮੈਂ ਇੱਕ ਗੱਲ ਕਰਨੀ ਸੀ।
ਗੱਲ ਤਾਂ ਕਰ ਲੈ, ਗੱਲ ਇੱਕ ਕੋ ਕਰਨੀ, ਗੱਲਾਂ ਦੋ ਕਰ, ਕੋਈ ਚੱਜ ਦੀ ਹੋਵੇ ਪਰ।
ਗੱਲ ਤਾਂ ਚੱਜ ਦੀ ਹੈ।
ਹੂੰ।
ਬੱਬੂ ਨੇ ਸੱਦਿਆ ਸੀ ਮੈਨੂੰ ਇੱਕ ਦਿਨ।
ਬੱਬੂ ਨੇ ਸੱਦਿਆ ਸੀ?
ਹਾਂ,
ਫਿਰ ਜਾਇਆ ਮਿਲਿਆ, ਹੋਰ ਕੀ?
ਮੈਂ ਤਾਂ ਜਾ ਆਈ ਤੇ ਉਹਦਾ ਮੁੰਡਾ ਪਾਈ ਬੈਠਾ ਕੋਈ ਹੋਰ ਸਿਆਪਾ ਨਵਾਂ।
ਹੈਂ? ਬੱਬੂ ਦਾ ਮੁੰਡਾ ਕੀ ਕਹਿੰਦਾ?
ਬੱਬੂ ਦਾ ਮੁੰਡਾ। ਉਹ ਉਹਨੇ ਉਹ ਅਹ ਕਰ ਲਈ ਆਈਲੈਟਸ ਜੀ ਤੇ ਉਹ ਨੰਬਰ ਨੰਬਰ ਲੈ ਗਿਆ। ਹੁਣ ਉਹਨੇ ਬਾਹਰ ਜਾਣਾ ਮੁੰਡੇ ਨੇ।
ਅੱਛਾ।
ਤੇ ਉਹਦੇ ਮੈਨੂੰ ਬੱਬੂ ਨੇ ਸੱਦ ਕੇ ਫਿਰ ਦੱਸਿਆ ਉਹਦੇ ਕੋਲ ਸੋਲਾਂ ਕੁ ਲੱਖ ਰੁਪਏ ਤਾਂ ਹੈਗਾ।
ਹੂੰ।
ਉਹ ਮੈਨੂੰ ਆਂਹਦਾ ਵੀ ਭਾਈ ਪੰਜ ਕੁ ਲੱਖ ਰੁਪਏ ਤੁਸੀਂ ਮੈਨੂੰ ਕਰਕੇ ਦਿਓ ਔਖੇ ਸੌਖੇ।
ਆਪਾਂ ਕਰਕੇ ਦਈਏ?
ਤੇ ਹੋਰ ਕੌਣ ਕਰਕੇ ਦਊ?
ਹੂੰ। ਜਾਣਾ ਉਹਨਾਂ ਨੇ ਬਾਹਰਲੇ ਦੇਸ਼ ਤੇ ਪੈਸੇ ਆਪਾਂ ਕਰਦੇ ਫਿਰਗੇ। ਮੇਰੀ ਗੱਲ ਸੁਣ, ਐਵੇਂ ਨਾ ਤੂੰ ਅ, ਹਾਂ ਹੂੰ ਕਰਕੇ ਬਹਿ ਜੀ, ਠੀਕ ਹੈ ਨਾ? ਚੰਗੀ ਉਹਨੂੰ ਕੋਠੀ ਪਾਤੀ, ਚੰਗਾ ਉਹਨੂੰ ਸਭ ਕੁਝ ਕਰਤਾ, ਜਿਹੜੀ ਗੱਲ ਕਹਿੰਦਾ ਉਹ ਸਭ ਕੁਝ ਉਹਦੀ ਪੂਰੀ ਕਰੀ ਜਾਂਦਾ। ਹੁਣ ਬਾਹਰ ਤਾਂ ਚੱਕ ਲਿਆ ਟੌਰ ਉਹਨੇ।
ਚੱਲ ਫਿਰ ਹੁਣ ਜਦੋਂ ਜਵਾਕ ਨੇ ਆਈਲੈਟਸ ਕਰੀਏ ਫਿਰ ਬਾਹਰ ਵੀ ਜਾਊਗਾ ਹੀ, ਦੋ ਰੁਪਏ ਕਮਾ ਲੂਗਾ ਬਾਹਰ। ਤੇ ਜੇ ਆਪਾਂ ਪੰਜ ਲੱਖ ਦੇ ਦਾਂਗੇ ਫਿਰ ਆਪਾਂ ਨੂੰ ਦੱਸ ਕੀ ਹੁੰਦਾ।
ਦੇਖ ਭਗਵਾਨ ਨੇ, ਹਜੇ ਆਪਣੇ ਕੋਲੇ ਕੋਈ ਪੰਜ ਲੱਖ ਰੁਪਇਆ ਹੈ ਨਹੀਂ, ਪਹਿਲਾਂ ਵਿਆਹ ਕਰਕੇ ਹਟੇ ਆ, ਹਜੇ ਉਹਦਾ ਦੇਣਾ ਲੈਣਾ ਮਾੜਾ ਜਿਹਾ ਸੈੱਟ ਕੀਤਾ ਤੇ ਹਜੇ ਕਬੀਲਦਾਰੀ ਸਿਰ ਤੇ ਖੜੀ ਆ।
ਸਿਰ ਤੇ ਤਾਂ ਖੜੀ ਐ, ਕੋਈ ਗੱਲ ਨਹੀਂ, ਮੈਨੂੰ ਪਤਾ ਹੀ ਐ ਪੈਸੇ ਹੈਗੇ ਆ ਕਿ ਹੈ ਹੀ ਨਹੀਂ। ਉਹਨੇ ਵੀ ਤਾਂ ਮੰਗੇ, ਉਹਨੂੰ ਵੀ ਪਤਾ ਹੈ ਵੀ ਇਹਨਾਂ ਦੀ ਗੁੰਜਾਇਸ਼ ਹੈਗੀ ਐ ਪੈਸੇ ਦੇਣ ਦੀ।
ਅੱਛਾ, ਕਹਿ ਹੋਣਾ ਵੀ ਪਏ ਨੇ ਸਾਡੇ ਇੱਥੇ ਧਰੇ ਪਏ ਨੇ, ਕਿੱਥੇ ਦੱਸ ਕਿੱਥੋਂ ਦੇ ਦੇਗੀ ਪੈਸੇ?
ਅੱਛਾ, ਕੰਮ ਤਾਂ ਤੁਹਾਡੇ ਘਰ ਦਾ ਮੈਂ ਸਾਰਾ ਕਰੀ ਚੱਲਾਂ ਤੇ ਜੇ ਕਿਸੇ ਨੇ ਮੇਰੇ ਰਿਸ਼ਤੇਦਾਰ ਨੇ ਦੋ ਰੁਪਏ ਮੰਗ ਲਏ, ਉਦੋਂ ਤੁਹਾਡੇ ਕੋਲੇ ਹੈ ਹੀ ਨਹੀਂ ਕੁਛ ਵੀ।
ਇੱਥੇ ਵੀ ਫਰਕ ਹੈ। ਅੱਛਾ, ਉਹ ਤੇਰੇ ਤਾਂ ਰਿਸ਼ਤੇਦਾਰ ਹੈ, ਕੋਈ ਤੇਰਾ ਤਾਂ ਭਤੀਜਾ ਹੈ, ਉਹ ਸਾਡਾ ਵੀ ਕੁਛ ਲੱਗਦਾ ਹੈ। ਐ ਨਾ ਵੱਟਾਂ ਪਾਇਆ ਕਰ ਵੀ ਉਹ ਸਾਡੇ ਨੇ, ਆਹ ਬਗਾਨੇ ਨੇ। ਰਹਿਣ ਦੇ, ਰਹਿਣ ਦੇ। ਰਹੀ ਗੱਲ ਪੈਸਿਆਂ ਦੀ, ਪੈਸੇ ਆਪਣੇ ਕੋਲੇ ਹੈ ਨਹੀਂ, ਐਵੇਂ ਮੈਂ ਤੈਨੂੰ ਕਹਾਂ।
ਚੱਲ ਜੇ ਨਹੀਂ ਹੈਗੇ ਤਾਂ ਤੇਰੇ ਕੋਲੇ ਹੈ ਨਹੀਂ, ਮੈਂ ਫਿਰ ਬਹੂ ਨਾਲ ਗੱਲ ਕਰ ਲੈਣੀ।
ਕਿਉਂ ਗਾਹਾਂ ਹੋਰ ਸਕੀਰੀ ਚ ਵਗ ਚੱਲ। ਅੱਛਾ, ਬਹੂ ਨੂੰ ਕੀ ਕਹੇਂਗੀ ਵੀ ਗਾਹਾਂ?
ਤੇ ਬਹੂ ਨੂੰ ਗਾਹਾਂ ਤੋਂ ਤਾਂ ਕਿਉਂ, ਉਹਨਾਂ ਦੀ ਤਾਂ ਮੈਨੂੰ ਪਤਾ ਇਹਦੇ ਪੇਕਿਆਂ ਦਾ ਤਾਂ ਉਹਨਾਂ 'ਚ ਕਿੱਥੇ ਏਡੀ ਪਹੁੰਚ ਹੈ। ਉਹਨੂੰ ਤਨਖਾਹ ਹੁੰਦੀ ਭਾਈ ਸਾਨੂੰ ਤੂੰ ਹੁਣ ਆਪਾਂ ਕੋਈ ਨਾ ਰਾਏ ਕਰਕੇ ਤੇ ਲਾਉਣ ਨੂੰ ਕਰਾ ਕੇ ਚੱਲ ਤੇਰੇ ਮਾਮੇ ਨੂੰ ਪੰਜ ਲੱਖ ਰੁਪਈਆ ਦੇ ਕੇ।
ਉਹ ਭਗਵਾਨ ਨੇ, ਮੇਰੀ ਗੱਲ ਸੁਣ ਲੈ, ਮੈਂ ਤਾਂ ਨਾ ਬਹੂ ਨੂੰ ਅੱਜ ਕਹਾਂ ਨਾ ਕਹਾਂ ਕੱਲ ਨੂੰ, ਇਹ ਗੱਲ ਬਣਦੀ ਨਹੀਂ। ਜੇ ਤੇਰੇ ਕੋਲੇ ਹੈਗੇ ਤਾਂ ਤੂੰ ਤੂੰ ਦੇ ਦੇ, ਮੇਰੇ ਕੋਲੇ ਪੈਸੇ ਹੈ ਨਹੀਂ, ਨਾ ਹੀ ਮੈਂ ਦੇਵਾਂ ਭਰਾਵਾ।
ਹਾਂ ਬਸ ਤੂੰ ਉਹਨਾਂ ਵਾਸਤੇ ਹੈ ਹੀ ਨਹੀਂ, ਜੇ ਕਿਸੇ ਨੇ ਹੋਰ ਮੰਗੇ ਹੁੰਦੇ ਫੇਰ ਤਾਂ ਬਥੇਰਾ ਪੈਸੇ ਨਿਕਲੇ ਹੁੰਦੇ ਕੋਲੋਂ, ਉਹਨਾਂ ਵਾਸਤੇ ਨਹੀਂ।
ਅੱਛਾ, ਚੱਲ ਕੋਈ ਨਹੀਂ, ਫਿਰ ਥੋੜੇ ਬਹੁਤੇ ਪੁੱਛ ਲਾਂਗੇ, ਵਿਆਜ ਬੂਜ ਤੇ ਪੁੱਛ ਕੇ ਦੇ ਦੂੰ।
ਹਾਂ।
ਮੇਰੇ ਕੋਲੇ ਹੁਣ ਆਪਦੇ ਕੋਲੇ ਤਾਂ ਹੈ ਨਹੀਂ ਵੀ ਚੱਕ ਕੇ ਫੜਾ ਦਿਆਂ ਮੈਂ ਜਰਕ ਦੇ।
ਥੋੜੇ ਬਹੁਤੇ ਕੋਈ ਨਹੀਂ, ਕੋਈ ਲੱਖ ਦਾ ਲੱਖ ਖਾਤਰ ਤਾਂ ਐਵੇਂ ਕਿਸੇ ਦਾ ਸਾਨ ਨਹੀਂ ਕਰਾਉਣਾ। ਪੰਜ ਲੱਖ ਮੰਗਿਆ, ਪੰਜ ਹੀ ਦੇਵਾਂਗੇ।
ਅੱਛਾ, ਪੂਰਾ ਪੰਜ ਲੱਖ ਦੇਣਾ ਹੈ।
ਹਾਂ। ਹਾਂ, ਪੰਜ ਲੱਖ ਦੇਣਾ।
ਚੱਲ ਕੋਈ ਨਹੀਂ, ਹੁਣ ਦੇਖ ਮੇਰੇ ਕੋਲ ਤਾਂ ਹੈ ਨਹੀਂ, ਨਾ ਮੈਂ ਬਹੂ ਨੂੰ ਅੱਜ ਕਹਾਂ ਨਾ ਕੱਲ ਕਹਾਂ। ਜੇ ਤੇਰੇ ਹਿਸਾਬ ਚ ਆਉਂਦੇ ਤਾਂ ਪੁੱਛ ਕੇ ਦੇਖ ਲੈ, ਪਰ ਮੇਰੇ ਹਿਸਾਬ ਚ ਤਾਂ ਬਾਹਰ ਹੈ।
ਮੈਂ ਤਾਂ ਪੁੱਛੂੰਗੀ, ਮੈਨੂੰ ਤਾਂ ਪੁੱਛਣਾ ਹੀ ਪਊਗਾ।
ਹਾਂ,
ਮੇਰੇ ਭਰਾ ਨੇ ਮੰਗੇ, ਤੇਰੀ ਭੈਣ ਨੇ ਮੰਗੇ ਹੁੰਦੇ ਫੇਰ ਤਾਂ ਦਸ ਲੱਖ ਬਣ ਜਾਂਦਾ ਪੰਜ ਲੱਖ ਦਾ।
ਦੇਖ ਲੈ ਕਿਵੇਂ ਗਾਹਾਂ ਦੀ ਗਾਹਾਂ ਵੱਧ ਜਾਂਦੀ ਹੈ, ਪਰ ਈਰਖੇਬਾਜ਼ੀ ਵੀ ਬਾਹਲੀ ਕਰਦੀ ਹੈ। ਊਂ ਜੇ ਸੋਚਿਆ ਜਾਵੇ ਫੇਰ ਵੀ ਸਾਲੇ ਦਾ ਪੁੱਤ ਹੈ, ਹੱਕ ਤਾਂ ਬਣਦਾ ਹੀ ਆ ਖੈਰ, ਪਰ ਉਹ ਕਰਿਆ ਕੀ ਜਾਵੇ ਜਦੋਂ ਹੈ ਹੀ ਨਹੀਂ ਕੋਲੇ। ਚੱਲ ਕੋਈ ਨਹੀਂ, ਸੋਚਾਂਗੇ ਠੰਡੇ ਦਿਮਾਗ ਨਾਲ।
ਮਨਿੰਦਰ, ਕੱਪੜੇ ਤਾਂ ਪੁੱਤ ਮੈਂ ਧੋਤੇ ਸੀਗੇ।
ਹਾਂਜੀ ਮੰਮੀ। ਉਹ ਮੰਮੀ ਆਣਾ ਇੱਕ ਪਾਸਾ ਗਿੱਲਾ ਜਿਹਾ ਪਲਟਾ ਕੇ ਪਾਉਂਦੀ ਸੀ ਮੈਂ ਤਾਂ।
ਚੱਲ ਕੋਈ ਨਹੀਂ, ਇਹ ਤਾਂ ਤੂੰ ਛੱਡ ਕੰਮ, ਇਹ ਤਾਂ ਮੈਂ ਕਰਦੀ ਹਾਂ।
ਨਾ ਕੋਈ ਗੱਲ ਨੀ, ਮੈਂ ਕਰ ਲੈਣੀ, ਕੱਲ ਦੇ ਲੱਗੇ ਪਏ ਤੁਸੀਂ ਤਾਂ ਕੰਮ ਕਰਨ।
ਕੋਈ ਨਹੀਂ ਪੁੱਤ, ਤੇ ਤੂੰ ਮੇਰੀ ਇੱਕ ਗੱਲ ਸੁਣ।
ਹਾਂਜੀ ਮੰਮੀ।
ਤੇਰੇ ਮਾਮੇ ਨੇ ਨੀ ਉਦੋਂ ਮੈਨੂੰ ਸੱਦਿਆ ਸੀਗਾ, ਉਹਦੇ ਤਾਂ ਆਪਣੀ ਕੋਈ ਗੱਲ ਨਹੀਂ ਹੋਈ, ਤੁਸੀਂ ਤੁਹਾਨੂੰ ਵੀ ਕਾਹਲ ਸੀ ਜਾਣ ਦੀ ਦੇਖ।
ਹਮ।
ਤੇ ਪੁੱਤ ਮੈਂ ਆਏ ਆਂਦੀ ਸੀ, ਤੇਰੇ ਮਾਮੇ ਨੂੰ ਪੰਜ ਲੱਖ ਰੁਪਈਆ ਚਾਹੀਦਾ, ਮੁੰਡੇ ਨੇ ਜਾਣਾ ਬਾਹਰ, ਉਹ ਨੰਬਰ ਨੰਬਰ ਲੈ ਗਿਆ।
ਅੱਛਾ, ਚਲੋ ਫਿਰ ਤਾਂ ਵਧੀਆ ਗੱਲ ਆ। ਤੇ ਪੰਜ ਲੱਖ ਕਿਵੇਂ, ਸਮਝ ਨਹੀਂ ਆਈ ਮੰਮੀ ਮੈਨੂੰ।
ਉਹਦੇ ਕੋਲੇ ਸੋਲਾਂ ਲੱਖ ਰੁਪਈਆ ਤਾਂ ਹੈਗਾ, ਦੂਜੇ ਘੱਟ ਦੇ ਉਹ ਇਕੱਠੇ ਕਰੂਗਾ ਐਂ। ਉਹ ਕਹਿੰਦਾ ਪੰਜ ਲੱਖ ਰੁਪਈਆ ਤੁਸੀਂ ਦੇ ਦਿਓ ਮੈਨੂੰ। ਮੈਂ ਤੈਨੂੰ ਤਾਂ ਕਰਕੇ ਕਹਿੰਦੀ ਪੁੱਤ, ਹੁਣ ਉਹਨਾਂ ਦਾ ਪੰਜ ਲੱਖ ਰੁਪਈਏ ਦਾ ਹੱਲ ਕਰਕੇ ਦੇਖਿਆ।
ਮੰਮੀ, ਮੇਰੇ ਕੋਲ ਤਾਂ ਨਹੀਂ ਪੰਜ ਲੱਖ ਰੁਪਈਆ ਹੈਗਾ, ਤੁਹਾਨੂੰ ਪਤਾ ਪੰਜਾਹ ਕੁ ਹਜ਼ਾਰ ਤਾਂ ਮੇਰੀ ਤਨਖਾਹ ਆਉਂਦੀ ਆ, ਉਹ ਚ ਵੀਹ ਹਜ਼ਾਰ ਤਾਂ ਗੱਡੀ ਦੀ ਕਿਸ਼ਤ ਹੀ ਹੁੰਦੀ ਆ ਤੇ ਦਸ ਹਜ਼ਾਰ ਘਰੇ ਚੱਲ ਜਾਂਦਾ ਤੇ ਪੰਜ ਕੁ ਹਜ਼ਾਰ ਮੇਰੀ ਮੰਮੀ ਦੀ ਦਵਾਈ ਤੇ ਲੱਗ ਜਾਂਦਾ, ਆਹੀ ਦਸ ਬਾਰਾਂ ਹਜ਼ਾਰ ਰੁਪਈਆ ਬਚਦਾ ਮੇਰੇ ਕੋਲ ਤਾਂ ਪਿੱਛੇ।
ਪੁੱਤ ਕੋਈ ਨਹੀਂ, ਚੱਲ ਜੇ ਦਸ ਬਾਰਾਂ ਹਜ਼ਾਰ ਬਚਦਾ ਹੈ ਤੇ ਪੰਜ ਲੱਖ ਰੁਪਈਆ ਕਰਨਾ ਆਪਾਂ ਨੂੰ ਕੋਈ ਵੱਡੀ ਗੱਲ ਨਹੀਂ ਹੈਗੀ, ਆਪਾਂ ਪੰਜ ਲੱਖ ਰੁਪਈਆ ਕਰ ਸਕਦੇ ਹਾਂ।
ਮੰਮੀ, ਮੈਂ ਤੁਹਾਨੂੰ ਐਵੇਂ ਜਵਾਨ ਹਿਲਾਤਾ, ਪਰ ਮੇਰੇ ਤੋਂ ਤਾਂ ਪੰਜ ਲੱਖ ਨਹੀਂ ਹੋਣਾ, ਨਾ ਮੇਰੇ ਕੋਲ ਪੰਜ ਲੱਖ ਪਿਆ ਮੰਮੀ। ਹੁਣ ਜੇ ਮਾਮੇ ਨੇ ਦੋ ਤਿੰਨ ਮਹੀਨੇ ਆਪਾਂ ਨੂੰ ਕੋਈ ਪਹਿਲਾਂ ਗੱਲ ਕੀਤੀ ਹੁੰਦੀ ਤਾਂ ਉਹੋ ਜਿਹੇ ਚੱਲ ਇਕੱਠੇ ਕੀਤੇ ਜਾਂਦੇ ਸੀ ਜਾਂ ਮੰਗੇ ਜਾਂਦੇ ਸੀ ਕਿਸੇ ਤੋਂ।
ਪੁੱਤ, ਜਦੋਂ ਉਹਦੇ ਬੈਂਡ ਆ ਗਏ ਨਾ ਮਾਮੇ ਨੂੰ, ਉਹਨੇ ਉਹੀ ਗੱਲ ਫਿਰ ਤੱਦੀ ਦਾ ਕਰਤਾ, ਛੇਤੀ ਫਾਹੇ ਟੰਗ ਤਾ ਵੀ ਮੈਨੂੰ ਤਾਂ ਛੇਤੀ ਪੈਸੇ ਕਰਕੇ ਦੇ ਹੱਲ।
ਫਿਰ ਇਹ ਤਾਂ ਗਲਤ ਗੱਲ ਆ ਮੰਮੀ, ਐਵੇਂ ਆਪਦੇ ਮਾਂ ਪਿਓ ਨੂੰ ਔਖਾ ਕਰਨਾ ਹਨਾ, ਵੀ ਹੁਣ ਇੱਕਦਮ ਤਾਂ ਸੈਂ ਕੀ ਹੁੰਦਾ, ਰੋਕ ਕੇ ਲਾ ਲੇ ਫਾਈਲ ਜਦੋਂ ਪੈਸੇ ਮਾੜੇ ਮੋਟੇ ਹੋ ਜਾਣ ਕੋਲ।
ਪੁੱਤ, ਫਿਰ ਨਹੀਂ ਰੁੱਕ ਕੇ ਲਾਉਂਦਾ, ਜਦੋਂ ਆਈਲੈਟਸ ਕੱਢ ਕੇ ਉਹਨੂੰ ਆਇਆ ਛੇਤੀ ਕੇਰਾ ਮੈਨੂੰ ਹੁਣ ਤਾਂ ਤੋਰ ਦੇ, ਮੈਂ ਵਗ ਜਾ, ਬੇਸ਼ੱਕ ਦੀ ਉੱਥੇ ਜਾ ਕੇ ਜਮਾ ਨਾ ਰਹੇ, ਪਰ ਕੇਰਾ ਐ ਪੂਰੀ ਤਲਬ ਹੈ ਵੀ ਛੇਤੀ ਦੇਣੇ ਵਗ ਜਾਵਾਂ।
ਤੁਸੀਂ ਡੈਡੀ ਨਾਲ ਗੱਲ ਕਰ ਲੈਂਦੇ ਕੋਈ।
ਕਰੀ ਸੀ ਪੁੱਤ, ਉਹ ਤਾਂ ਮੁੱਕਰ ਗਿਆ ਸਾਫ।
ਮੰਮੀ, ਤੁਸੀਂ ਹਾਂ ਨਹੀਂ ਕਰਨੀ ਸੀਗੀ ਮਾਮੇ ਨੂੰ, ਤੁਹਾਨੂੰ ਪਤਾ ਵੀ ਪੰਜ ਲੱਖ ਤਾਂ ਕਿਸੇ ਕੋਲ ਵੀ ਨਹੀਂ ਪਿਆ ਹੁੰਦਾ ਘਰੇ। ਹੁਣ ਇਹ ਤੁਹਾਨੂੰ ਇਹ ਬਹੁਤ ਵੱਡੀ ਰਕਮ ਆ ਮੰਮੀ ਇਹ।
ਪੁੱਤ, ਹਾਂ ਕਿਉਂ ਨਾ ਕਰਦੀ, ਜਦੋਂ ਕੋਠੀ ਪਾਈ ਐ ਤੇਰੇ ਮਾਮੇ ਨੇ ਗਿਆਰਾਂ ਲੱਖ ਰੁਪਏ ਦਿੱਤਾ ਸੀਗਾ, ਤੇ ਜੇ ਤੁਹਾਡਾ ਵਿਆਹ ਕਰੇ ਤਾਂ ਤੇਰਾ ਮਾਮਾ ਤਿੰਨ ਲੱਖ ਰੁਪਏ ਦੇਗਾ ਨਾਨਕ ਚੱਕ ਦਾ, ਤੇ ਜਿੱਥੇ ਮਾਮਾ ਖੜਦਾ ਉੱਥੇ ਤਾਂ ਚੰਗਾ ਮਾਮਾ, ਜਿੱਦੇ ਮਾਮੇ ਨੂੰ ਲੋੜ ਪੈਗੀ ਉੱਦੇ ਆਪਾਂ ਪਾਸਾ ਕਰ ਲਓ।
ਨਹੀਂ ਮੰਮੀ, ਐਂ ਤਾਂ ਚਲ ਕੋਈ ਗੱਲ ਨਹੀਂ, ਉਹ ਤਾਂ ਗੱਲ ਮੈਂ ਸਮਝਦੀ ਆ, ਪਰ ਮੈਂ ਤਾਂ ਐਂ ਕਹਿਨੀ ਆ ਵੀ ਜਵਾਬ ਨਹੀਂ ਦੇ ਰਹੇ ਮਾਮੇ ਨੂੰ, ਐਂ ਕਹਿ ਰਹੇ ਵੀ ਹੁਣ ਇੱਕਦਮ ਪੰਜ ਲੱਖ ਕਿੱਥੋਂ ਕਰਕੇ ਦੇਵਾਂਗੇ ਆਪਾਂ।
ਕੋਈ ਗੱਲ ਨਹੀਂ, ਆਪਾਂ ਮਹੀਨੇ ਵੀਹ ਦਿਨ ਦੇ ਵਿੱਚ ਹੱਲ ਉਹਨੂੰ ਕਰਕੇ ਦੇਣਾ, ਹਜੇ ਹੈਗੇ ਆ ਦਿਨ ਆਪਣੇ ਕੋਲੇ ਵਾਹਵਾ।
ਚਲ ਕੋਈ ਗੱਲ ਨਹੀਂ ਮੰਮੀ, ਫਿਰ ਮੈਂ ਦੇਖਦੀ ਆ।
ਹਾਂ ਚਲੋ ਕਰ ਪੁੱਤ, ਕੋਈ ਇਸ ਗੱਲ ਤੇ ਗੌਰ ਰੱਖੀ ਮੇਰੀ।
ਠੀਕ ਹੈ ਮੰਮੀ। ਹਾਏ, ਤਾਂ ਨਵਾਂ ਹੀ ਸਿਆਪਾ ਹੋ ਗਿਆ। ਹੁਣ ਪੰਜ ਲੱਖ ਕਿੱਥੋਂ ਕਰਕੇ ਦੇਗੀ? ਹੁਣੇ ਤਾਂ ਵੀਰੇ ਨੂੰ ਪੈਸੇ ਦੇ ਕੇ ਹਟੇ ਆ, ਹੁਣ ਨਾ ਮੰਮੀ ਨੂੰ ਐਂ ਕਹਿਣ ਜੋਗੇ, ਫਿਰ ਇਹ ਗੁੱਸਾ ਕਰਨਗੇ। ਐਂ ਕਰਦੀ ਆ, ਲਾਡੀ ਨਾਲ ਰਾਏ ਕਰਦੀ ਆ, ਮਾੜੇ ਮੋਟੇ ਪੈਸੇ ਤਾਂ ਕਰਕੇ ਦੇਣੇ ਪੈਣਗੇ, ਹੁਣ ਜਮਾਂ ਤਾਂ ਜਵਾਬ ਵੀ ਨਹੀਂ ਦਿੱਤਾ ਜਾਂਦਾ।
ਇਹ ਮੁੰਡੇ ਨੇ ਤਾਂ ਤਪਾ ਲਿਆ ਹੁਣ। ਹੁਣ ਕੀ ਕਰਾਂ, ਕਿੱਥੋਂ ਮੰਗਾ? ਜਿੱਧਰ ਪੈਸੇ ਮੰਗਦਾ ਉਧਰੋਂ ਜਵਾਬ ਮਿਲ ਜਾਂਦਾ। ਬਿੰਦਰ ਨੇ ਵੀ ਕੁਝ ਨਹੀਂ ਦੱਸਿਆ ਹੈਗਾ। ਫੋਨ ਲਾ ਕੇ ਦੇਖਾਂ।
ਹੈਲੋ।
ਹੈਲੋ।
ਹਾਂ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣੇ, ਕਿਵੇਂ ਹੋਰ ਠੀਕ ਹੋ?
ਹਾਂ ਹਾਂ ਬਾਈ, ਠੀਕ ਹੈ, ਵਧੀਆ, ਤੁਸੀਂ ਦੱਸੋ?
ਠੀਕ ਠਾਕ, ਵਧੀਆ। ਹੋਰ ਕੀ ਕਰੀ ਜਾਂਦੇ ਸੀ?
ਕੁਛ ਨਹੀਂ, ਬਸ ਬਾਈ ਬੈਠੇ ਸੀ।
ਹੋਰ ਘਰੇ ਸਾਰੇ ਖੈਰ ਸੁੱਖ ਹੈ?
ਹਾਂ ਹਾਂ, ਇੱਥੇ ਦੱਸੋ ਬਈ, ਠੀਕ ਹੈ ਮਾਂ ਪੁੱਤ?
ਠੀਕ ਹੈ, ਹਾਂ ਠੀਕ ਹੈ ਬਾਈ, ਬਸ ਤੈਨੂੰ ਪਤਾ ਹੀ ਹੈ, ਮੈਂ ਤਾਂ ਤੈਨੂੰ ਉਹੀ ਕੰਮ ਵਾਸਤੇ ਫੋਨ ਕੀਤਾ ਸੀ ਬਾਈ।
ਚੱਲ ਬਾਈ, ਫੋਨ ਤਾਂ ਚੰਗਾ ਹੋ ਗਿਆ ਤੂੰ ਕਰ ਲਿਆ, ਤੇ ਨਾ ਹੁਣ ਮੈਂ ਕਰੀ ਸੀ ਅੱਜ ਗੱਲ ਨਾਲ, ਤੇ ਬਈ ਹੋ ਜੂ ਹੱਲ ਪੈਸਿਆਂ ਦਾ।
ਹਾਂ ਹਾਂ। ਹੋ ਜੂ?
ਹਾਂ।
ਸ਼ੁਕਰ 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 ਹੈ ਮਾਲਕ ਦਾ। ਹੋਰ ਭਾਈ, ਮੈਂ ਤਾਂ ਅੱਜ ਦੋ ਤਿੰਨ ਥਾਂ ਤੋਂ ਪੁੱਛ ਬੈਠਾ ਤੇ ਕਿਸੇ ਨੇ ਹਾਮੀ ਜੀ ਨਹੀਂ ਭਰੀ, ਕਹਿੰਦਾ ਇਕੱਠੇ ਪੈਸੇ ਹੁਣ ਆਏ ਇੱਕੋ ਦਮ ਅਗਲਾ ਕੌਣ ਦਿੰਦਾ ਹੁੰਦਾ, ਜੇ ਤਾਂ ਭਾਈ ਪਹਿਲਾਂ ਕਿਤੇ ਕਰੇ ਬੈਠੇ ਹੋ ਗਏ ਤਾਂ ਫਿਰ ਵੱਖਰੀ ਗੱਲ ਆ।
ਹਾਂ
ਹੂੰ ਆੜਤੀਆ ਵੀ ਹੋਰ ਪੈਸੇ ਨਹੀਂ ਦਿੰਦਾ, ਸੌ ਸੌ ਕੁਛ ਬੋਲੀ ਜਾਂਦਾ, ਤੂੰ ਪਹਿਲਾਂ ਵਾਲੇ ਨਹੀਂ ਆਏ, ਨਹੀਂ ਕੀਤਾ, ਉਹ ਨਹੀਂ ਕੀਤਾ ਹੈ।
ਆਈ ਹਾਂ, ਇਹ ਤਾਂ ਹੈ ਫਿਰ ਬਈ, ਆਏਂ ਆੜਤੀਆ ਕਿੱਥੇ ਦਿੰਦਾ ਜੀ।
ਹਾਂ,
ਤੇ ਕੋਈ ਨੀ, ਮੈਂ ਪੁੱਛ ਲਿਆ ਅੱਜ ਤੇ ਹੋ ਜੂਗਾ ਹੱਲ ਪੈਸਿਆਂ ਦਾ।
ਹਾਂ,
ਤੇ ਇਹਨੂੰ ਐਂ ਕਹਦੇ ਮਾੜੀ ਜਿਹੀ ਕਾਹਲ ਨਾ ਕਰ ਰੱਖ, ਕੋਈ ਮਹੀਨਾ ਵੀਹ ਦਿਨ ਤਾਂ ਲੱਗ ਹੀ ਜਾਂਦਾ ਹਨਾ।
ਕਾਲ ਕਾਲ ਤਾਂ ਪੁੱਛ ਨਾ, ਕਾਲ ਤਾਂ ਬਹੁਤ ਜ਼ਿਆਦਾ ਕਰੀ ਜਾਂਦਾ ਮੈਨੂੰ, ਤੜਕੇ ਹੱਥ ਨੇ ਤੁੰਨਣ ਲੱਗ ਜਾਂਦੇ ਆ ਦੋਨੇ ਮਾਂ ਪੁੱਤ। ਹਾਂ, ਹੋਰ ਤੈਨੂੰ ਪਤਾ ਤਾਂ ਹੈ ਮੰਨੇ ਦਾ ਸੁਭਾਅ, ਉਹ ਤਾਂ ਉਹੀ ਗੱਲ ਜਵਾਕਾਂ ਵਾਂਗੂ, ਅੱਜ ਮੈਨੂੰ ਨੀ ਪਤਾ ਐਂ ਕਰਕੇ ਦੇ, ਉਹ ਕਰਕੇ ਦੇ।
ਅੱਛਾ।
ਮੈਂ ਕਿਹਾ ਕੀ ਨੀ ਕੀਤਾ, ਸਾਰਾ ਕੁਝ ਤਾਂ ਮੈਂ ਕਰਤਾ। ਘਰ ਦਾ ਕਵਾ ਐਡਾ ਮੂੰਹ ਸਿਰ ਬਣਾ ਦੇ ਨਾ, ਮੈਂ ਬਾਹਰ ਜਾਣਾ, ਮੇਰੇ ਲਈ ਇੰਨਾ, ਸਾਰੇ ਦੁਨੀਆ ਦੇ ਪਿਓ ਐਂ ਕਰਦੇ ਆ, ਤੂੰ ਨੀ ਕੀਤਾ, ਤੂੰ ਉਹ ਨੀ ਕੀਤਾ, ਸੌ ਸੌ ਕੁਝ ਮੈਨੂੰ ਬੋਲ ਕੇ ਫਿਰ ਗਿਆ ਹੁਣ ਘਰੋਂ।
ਹਾਂ। ਅੱਛਾ, ਤੇ ਉਹਦੀ ਮਾਂ ਨੇ ਨੀ ਪੁੱਛਿਆ ਉਹਦੇ ਪੇਕਿਆਂ ਨੂੰ?
ਮਾਂ ਨੇ ਪੁੱਛਿਆ, ਪਤਾ ਨਹੀਂ ਪੁੱਛਿਆ, ਮੈਨੂੰ ਤਾਂ ਕੋਈ ਬੁਰਸਰ ਦਿੱਤਾ ਨਹੀਂ ਉਹਨੇ ਹਜੇ ਤੱਕ।
ਅੱਛਾ।
ਤਿੰਨ ਚਾਰ ਵਾਰੀ ਮੈਂ ਆਖਤਾ, ਮੈਂ ਕਿਹਾ ਤੂੰ ਪੁੱਛ ਲਾ ਵੀ ਆਪਾਂ ਚੱਲ ਹੌਲੀ ਹੌਲੀ ਲਾ ਦਿਆਂਗੇ, ਚੱਲ ਹੁਣ ਕੀ ਉਹ ਹੁੰਦਾ।
ਹਾਂ।
ਹੁਣ ਜੇ ਮੈਂ ਵੀ ਤਾਂ ਪੁੱਛੀ ਜਾਂਦਾ, ਮੈਂ ਆਪਦੀ ਭੈਣ ਨੂੰ ਪੁੱਛ ਲਿਆ, ਮੈਂ ਕਿਹਾ ਨਾਲੇ ਪਿੰਡ ਚੋਂ ਮੰਗੀ ਜਾਂਦਾ ਮੈਂ ਹੈ, ਤੇ ਤੂੰ ਮਾੜਾ ਮੋਟਾ ਉਹ ਕਰ ਲਾ।
ਹਾਂ।
ਹੁਣ ਗੱਲ ਪਤਾ ਕੀ ਗੱਲ ਆ ਭਾਈ, ਮੈਂ ਹੁਣ ਅਮ, ਉਹੀ ਗੱਲ ਵੀ ਆਖਰ ਨੂੰ ਆ ਕੇ ਕਿਤੇ ਹੋਰ ਮੈਨੂੰ ਜ਼ਮੀਨ ਨਾ ਧਰਨੀ ਪੈ ਜੇ।
ਹਾਂ।
ਹੈਂ, ਹਾਂ, ਫਿਰ ਉਹੀ ਗੱਲ ਸਾਰੇ ਸਾਰੇ ਪਿੰਡ ਦੇ ਵਿੱਚ ਜਮੀ ਪੱਟੀ ਜਾਊਗੀ ਜੇ ਜ਼ਮੀਨ ਧਰ ਕੇ ਮੁੰਡਾ ਬਾਹਰ ਭੇਜਤਾ।
ਨਾ ਨਾ ਬਾਈ, ਜ਼ਮੀਨ ਨਾ ਧਰੀ, ਮੁੜ ਕੇ ਜ਼ਮੀਨ ਨੀ ਬਣਨੀ। ਉਹੀ ਤਾਂ ਗੱਲ, ਅਗਲਾ ਪਹਿਲਾਂ ਤਾਂ ਕੋਠੀਆਂ ਪਾ ਲਈਆਂ, ਫਿਰ ਕਾਰਾਂ ਲੈ ਲਈਆਂ, ਹੁਣ ਮੁੰਡਾ ਬਾਹਰ ਤੋਰਤਾ, ਹੁਣ ਜ਼ਮੀਨ ਵੇਚਣ ਤੇ।
ਹਾਂ ਹਾਂ, ਉਹੀ ਤਾਂ ਗੱਲ, ਤਾਂ ਹੀ ਤਾਂ ਮੈਂ ਆਖੀ ਨਾ ਹੁਣ ਵੀ ਹੁਣ ਕਰਗੇ ਤਾਂ ਕੀ ਕਰਗੇ, ਵੀ ਜੇ ਤਾਂ ਬਾਹਰ ਦੀ ਬਾਹਰੇ ਸਰ ਜਾ ਸਰ ਜੂਗਾ ਕੰਮ ਤਾਂ ਜ਼ਿਆਦਾ ਵਧੀਆ, ਕਿਉਂਕਿ ਫਿਰ ਤਾਂ ਕਿਵੇਂ ਨਾ ਕਿਵੇਂ ਕਰ ਕਰਾ ਕੇ ਮੈਂ ਆਪੇ ਹੌਲੀ ਹੌਲੀ ਆਪੇ ਲਾਹੀ ਜਾਊਂਗਾ। ਇਹਨੇ ਤਾਂ ਕਬੀਰ ਨੇ ਕੀ ਕਰਨਾ ਕੀ ਨਾ, ਮੇਰੇ ਆ ਨਵਾਂ ਸੱਪ ਕੱਢ ਕੇ ਰੱਖਤਾ ਹੁਣ।
ਹਾਂ, ਇਹੀ ਟੈਨਸ਼ਨ ਆ ਬਾਈ ਵੀ ਕੀ ਪਤਾ ਉੱਥੇ ਜਾ ਕੇ ਖੜੂ ਜਾਂ ਨਾ ਖੜੂ।
ਹਮ।
ਕੋਈ ਨੀ, ਪੈਸੇ ਦਾ ਹੱਲ ਤਾਂ ਕੱਢਾਂਗੇ ਰਲ ਮਿਲ ਕੇ, ਤੇਰੇ ਨਾਲ ਹੀ ਆ, ਕੋਈ।
ਬਸ ਤੂੰ ਮ, ਘਰ ਪੈਣ ਬਣ ਕੇ ਇੰਨਾ ਕੁ ਮੇਰਾ ਹਨਾ, ਕਿਉਂਕਿ ਮੈਂ ਹਾਂ।
ਕੋਈ ਨੀ ਕੋਈ ਨੀ ਬਾਈ, ਬਸ ਜਦੋਂ ਮੈਂ ਪੁੱਛ ਲਿਆ ਤੇ ਉੱਥੋਂ ਹਾਂ ਹੋ ਗਈ ਤੇ ਤੈਨੂੰ ਮੈਂ ਫੋਨ ਕਰ ਦਿੰਦੀ ਆ ਵੀ ਕਹਿ ਕੇ ਦਿਨਾਂ ਤੱਕ ਹੁੰਦਾ ਹੈ।
ਠੀਕ ਹੈ।
ਹਾਂ ਹਾਂ, ਕੋਈ ਨੀ, ਐ ਦਸ ਦਿਨ ਤਾਂ ਵੀ ਲੱਗ ਹੀ ਜਾਣਗੇ, ਦਸ ਪੰਦਰਾਂ ਦਿਨਾਂ ਦੇ ਵਿੱਚ ਵਿੱਚ।
ਤੇ ਆ ਚਲੋ ਦਸ ਪੰਦਰਾਂ ਹਾਂ।
ਕਿਉਂ ਜੇ ਹਾਂ, ਜੇ ਪੰਜ ਚਾਰ ਹਜ਼ਾਰ ਹੋਵੇ ਫਿਰ ਤਾਂ ਗੱਲ ਹੋਰ ਆ, ਇਕੱਠਾ ਪੰਜ
ਨਾ ਮੈਨੂੰ ਪਤਾ ਇਸ ਗੱਲ ਦਾ, ਐਂ ਤਾਂ ਮੈਨੂੰ ਪਤਾ ਸਾਰੀ ਗੱਲ ਦਾ ਬਈ।
ਹਾਂ।
ਨਾ ਕੋਈ ਗੱਲ ਨਹੀਂ, ਤੁਸੀਂ ਦਸ ਕੁ ਦਿਨਾਂ ਦੇ ਵਿੱਚ ਵਿੱਚ ਕਰਕੇ ਭੈਣ ਬਣ ਕੇ ਹਨਾ ਮੇਰਾ ਆਹ ਬੁੱਤੀ ਪੂਰੋ ਕੇਰਾ, ਫਿਰ ਅੱਗੇ ਦੀ ਦੇਖਾਂਗੇ ਆਪਾਂ ਬਾਈ।
ਕੋਈ ਨੀ ਕੋਈ ਨੀ ਬਾਈ, ਕਰ ਦਿਆਂਗੇ।
ਹੂੰ, ਠੀਕ ਹੈ, ਚੱਲ ਭਾਈ, ਧੰਨਵਾਦ ਭਾਈ ਤੁਹਾਡਾ ਹੈ।
ਚੰਗਾ ਬਾਈ। ਚੱਲ ਬਾਈ, ਧੰਨਵਾਦ ਵਾਲੀ ਕਿਹੜੀ ਗੱਲ ਐ, ਮੇਰਾ ਵੀ ਭਤੀਜਾ ਹੈ।
ਹਾਂ, ਉਹੀ ਗੱਲ ਆ, ਇਹੋ ਜਿਹੇ ਅਹ, ਵੇਲੇ ਦੇ ਵਿੱਚ ਭੈਣ ਭਰਾ ਹੀ ਕੰਮ ਆਉਂਦਾ ਇੱਕ ਦੂਜੇ ਦੇ। ਹੂੰ।
ਹਾਂ, ਤੂੰ ਬਥੇਰਾ ਸਾਥ ਦਿੱਤਾ ਬਾਈ, ਉਹੀ ਗੱਲ ਤੇ ਕੋਠੀ ਦੀ ਛੱਤ ਨੀ ਪੈਂਦੀ ਸੀ ਜੇ ਉਹਦੇ ਤੂੰ ਨਾ ਉੱਪੜਦਾ ਮੌਕੇ।
ਤੇ ਹੋਰ ਫਿਰ ਗੱਲ ਤਾਂ ਉਹੀ ਹੈਗੀ।
ਹਾਂ।
ਹੁਣ ਉਹੀ ਤਾਂ ਕਰੀ ਜਾਂਦੇ ਹੁਣ ਜਵਾਕ ਨੇ।
ਵਧੀਆ।
ਹੁਣ ਮੈਂ ਤਾਂ ਇਹਨੂੰ ਬਥੇਰਾ ਕਿਹਾ ਇੱਥੇ ਵੀ ਤੂੰ ਮੇਰਾ ਜੇ ਉਧਰ ਦਾ ਕਰਨਾ ਸੀ, ਨਾਲੇ ਤਾਂ ਇੱਥੇ ਆ ਮੈਨੂੰ ਕੰਮ ਕਰਾ ਦੇ, ਮੈਨੂੰ ਬੁਲਟ ਲੈ ਦੇ, ਮੈਨੂੰ ਗੱਡੀ ਲੈ ਦੇ, ਮੈਨੂੰ ਮੋਟਰਸਾਈਕਲ ਲੈ ਦੇ, ਕੋਠੀ ਪਾ ਦੇ, ਸਾਰਾ ਕੁਝ ਕਰਤਾ। ਹੁਣ ਫੇਰ ਕਹਿੰਦਾ ਮੈਂ ਇੱਥੇ ਰਹਿਣਾ ਨਹੀਂ ਲੈ। ਹੂੰ।
ਚੱਲ ਬਾਈ, ਮਰਜ਼ੀ, ਇਹਨੂੰ ਦੇਖ ਹੀ ਆਉਣ ਦੇ ਬਾਹਰਲਾ ਦੇਸ਼ ਵੀ, ਜਾ ਕੇ ਕਿਹੜਾ ਬਾਹਲਾ ਸੌਖਾ।
ਹਾਂ, ਉਹ ਦੇਖਤਾ ਉਹ ਜੇ ਤਾਂ ਕੋਈ ਕੰਮ ਕਾਰ ਕਰ ਲਏ ਤਾਂ ਫੇਰ ਠੀਕ ਹੈ, ਬਾਹਰਲੇ ਦੇਸ਼ਾਂ 'ਚ ਕੀ ਕੁਛ ਹੋਈ ਜਾਂਦਾ, ਰੋਜ਼ ਤਾਂ ਖਬਰਾਂ ਦੇਨੇ ਆਪਾਂ। ਹੂੰ।
ਉੱਥੇ ਹਾਂ ਇੰਨਾ ਤਾਂ ਸੋਚਦਾ ਨੀ ਨਾ, ਜੇ ਇੰਨਾ ਸੋਚੇ ਤਾਂ ਲੋੜ ਹੀ ਨੀ।
ਨਾ ਬਸ ਇੱਕੋ ਹੀ ਗੱਲ, ਮੇਰੇ ਦੋਸਤ ਬਾਹਰ ਗਏ, ਮੇਰੇ ਯਾਰ ਦੋਸਤ ਬਾਹਰ ਗਏ, ਮੈਂ ਵੀ ਜਾਣਾ, ਮੈਂ ਵੀ ਜਾਣਾ, ਆਹੀ ਗੱਲ ਆ ਰੱਖੀ ਹੈ ਬਸ ਉਹਨਾਂ ਨੇ।
ਫਿਰ ਬਾਈ ਜੇ ਸੋਚੇ ਤਾਂ।
ਹੁਣ ਇੰਨਾ ਤਾਂ ਹਾਲਾਤ ਮਾੜੇ ਹੋਏ ਪਏ ਬਾਹਰ ਤੇ, ਤੇ ਇਹ ਤਾਂ ਸੁੱਖ ਨਾਲ ਘਰੇ ਹੀ ਆਪਦੇ ਸਰਦਾਰ ਹੈ, ਜਿਹੜੇ ਹੈਗੇ ਸੱਤ ਅੱਠ ਕਿੱਲੇ, ਆਪਦੀ ਮੌਜ ਨਾਲ ਖੇਤੀ ਕਰੇ ਤੇ ਐਸ਼ ਹੈ ਇਹਨੂੰ। ਆਹ ਸੋਲਾਂ ਲੱਖ
ਸਭ ਕੁਝ ਮੈਂ ਤਾਂ ਇਹਨੂੰ ਮੈਂ ਤੈਨੂੰ ਕਹਿੰਦਾ ਨਹੀਂ, ਮੈਂ ਕਹਿੰਦਾ ਵੀ ਤੂੰ ਕੋਈ ਗੱਲ ਨਹੀਂ, ਹਜੇ ਪ- ਜਿੰਨਾ ਟਾਈਮ ਬੈਠ ਕੇ ਇੱਥੇ ਘਰੇ ਬੈਠ ਕੇ ਖਾ ਲਾ, ਕੰਮ ਕਰਨ ਨੂੰ ਮੈਂ ਹੈਗਾ ਹਜੇ ਹੈ। ਫੇਰ ਵੀ ਇਹਨੂੰ ਆਏ ਹੈਗਾ ਨਾ ਜੀ, ਅੰਦਰ ਪਿਆਰੂ ਬਾਹਰ ਨਹੀਂ ਨਿਕਲੂਗਾ, ਸੌ ਸੌ ਕੁਝ ਬੋਲੂ, ਮਾਂ ਨੂੰ ਉੱਧਰ ਉੱਧਰ ਕੇ ਪਊਗਾ। ਹੂੰ।
ਆਹ ਸੋਲਾਂ ਲੱਖ ਰੁਪਈਏ ਦਾ ਇੱਥੇ ਕੰਮ ਤੋਰਦਾ ਕੋਈ ਜਿਹੜਾ ਤੇਰੇ ਤੂੰ ਜੋੜੀ ਬੈਠਾ, ਤੂੰ ਤਾਂ ਉਹੀ ਗੱਲ ਪੈਸੇ ਪੈਸੇ ਨਾਲ ਜੋੜਿਆ।
ਹਾਂ। ਇਹਨਾਂ ਨੂੰ ਕਾਹਨੂੰ ਪਤਾ ਨਾ ਇਹ ਗੱਲ ਵੀ ਕਿਹੜੇ ਤਰੀਕੇ ਦੇ ਨਾਲ ਅਹ, ਠੰਡ ਦੀਆਂ ਰਾਤਾਂ ਝਾਕ ਝਾਕ ਕੇ ਹੈ ਤੇ ਪਾਣੀ ਲਾ ਲਾ ਕੇ ਪੈਸੇ ਚਾਹੋ ਕੀਤੇ ਆ ਹੈ ਜੋੜੇ ਆ, ਇਹਨਾਂ ਨਹੀਂ ਨਾ ਪਤਾ ਇਹਨਾਂ ਨੂੰ।
ਆਏ ਹਾਏ, ਆਈ ਮੈਂ ਬਹੂ ਨੂੰ ਆਖਿਆ ਅੱਜ, ਮੈਂ ਕਿਹਾ ਭਾਈ ਵੀ ਮੇਰੇ ਭਰਾ ਨੇ ਉਹ ਵੀ ਗੱਲ ਕੋਠੀ ਪਾਈ ਹੈ ਤਾਂ ਬਰਾਬਰ ਮੇਰੀ ਪਵਾ ਕੇ ਗਿਆ, ਵੀ ਮੇਰੇ ਭਰਾ ਨੇ ਬਥੇਰੇ ਡੰਗ ਸਾਰੇ।
ਹਮ, ਹਮ। ਹਾਂ ਹਾਂ, ਇਹ ਤਾਂ ਗੱਲ ਆ।
ਹਾਂ, ਕੋਈ ਨੀ ਬਾਈ, ਤੂੰ ਟੈਨਸ਼ਨ ਨਾ ਲੈ।
ਚਲ ਠੀਕ ਹੈ ਬਾਈ, ਮੈਂ ਆ ਦੇਖਾਂ ਮੀਂਹ ਜਿਹਾ ਵਾਲਾ ਮੌਸਮ ਸੀ, ਮੈਂ ਕਿਹਾ ਇਹਨਾਂ ਨੂੰ ਅੰਦਰ ਹੀ ਪਾ ਦਿਆਂ ਪਸ਼ੂਆਂ ਨੂੰ, ਨੀਰਾ ਪੱਠਾ ਪਾ ਕੇ ਤੇ ਅੰਦਰ ਬੰਨੀਆਂ ਗਾਵਾਂ ਹੁਣ।
ਚੰਗਾ ਬਾਈ। ਅੱਛਾ ਅੱਛਾ, ਹਾਂ ਭਰਾ ਹੋ ਜਾ ਬਈ ਅੱਜ ਤਾਂ ਰੱਬ।
ਹਾਂ, ਬਰਾਊ ਜਿਹਾ ਹੋਇਆ ਪਿਆ। ਚਲ ਠੀਕ ਹੈ ਭਾਈ, ਫਿਰ ਮੈਂ ਪਾ ਦਿਆਂ ਨੀਰਾ ਇਹਨਾਂ ਨੂੰ ਹਨਾ।
ਹਾਂ, ਚੰਗਾ ਬਈ, ਚੰਗਾ।
ਚੰਗਾ ਭਾਈ। ਸ਼ੁਕਰ ਹੈ ਰੱਬਾ ਜੇ ਕੰਮ ਹੋ ਜੇ ਤਾਂ। ਕੀ ਪਤਾ ਇਹਦੀ ਕਿਸਮਤ ਕਿੱਥੇ ਲੈ ਕੇ ਜਾਊ ਕਿੱਥੇ ਨਾ। ਪੈਸਾ ਜਦੋਂ ਕਮਾ ਕੇ ਦੇਣਾ ਉਦੋਂ ਦੇਣਾ, ਕੇਰਾ ਹੁਣ ਟਿੰਡੀ ਦੇ ਵੀ ਤੇ ਚੱਕ ਰੱਖਿਆ ਗਾ।